ਕੇਸ ਦੇ ਵਿੱਚ ਵੀ ਜੋ ਹੋਇਆ, ਉਹ ਨਿਰੋਲ SHO ਜਿਹੜਾ ਜ਼ਿੰਮੇਵਾਰ ਹੈ, ਵਾਹਿਯਾਤ ਜਿਹੜਾ ਉਹ ਬੰਦਾ, ਕਿਉਂਕਿ ਮੈਂ ਕੋਵਿਡ ਦੇ ਦੌਰਾਨ ਵੀ ਉਹਨੂੰ ਦੇਖਿਆ ਸੀ। ਚਲੋ ਮੈਂ ਸਮਝਦਾ ਸੀਗਾ ਕਿ ਇਹੋ ਜਿਹੇ ਹਾਦਸੇ ਜਿਹੜੇ ਨੇ ਜਾਂ ਇਹੋ ਜਿਹੇ ਇੰਸੀਡੈਂਟ ਨੇ ਜਿਹੜੇ ਉਹ ਹੋ ਜਾਂਦੇ ਨੇ ਕਿਸੇ ਵੇਲੇ। ਕੋਵਿਡ 'ਚ ਦੁਨੀਆ ਪਰੇਸ਼ਾਨ ਬਹੁਤ ਸੀ, ਉਦੋਂ ਵੀ ਮੈਂ ਦੇਖਿਆ ਕਿ ਕਿਵੇਂ ਕਿਸੇ ਦੀ ਰੇਹੜੀ ਨੂੰ ਮਤਲਬ ਲੱਤਾਂ ਮਾਰ ਰਿਹਾ। ਫਿਰ ਮੇਰੇ ਮਨ 'ਚ ਸੋਚਿਆ ਕਿ ਯਾਰ ਗਰੀਬ ਨੂੰ ਤਾਂ ਲੱਤ ਹਰ ਕੋਈ ਮਾਰ ਲੈਂਦਾ, ਜੇ ਐਡਾ ਤੇਰੇ 'ਚ ਦਮ ਸੀਗਾ ਕਿ ਕਿਸੇ ਮਾਲ ਨੂੰ ਲੱਤ ਮਾਰਦਾ, ਕਿਸੇ ਸ਼ੋਰੂਮ ਨੂੰ ਲੱਤ ਮਾਰ ਕੇ ਬੰਦ ਕਰਾਉਂਦਾ ਤੂੰ, ਕਿਸੇ ਵੱਡੇ ਨੂੰ, ਕਿਸੇ MLA ਦੀ ਗੱਡੀ ਜਾਂਦੀ ਸੀਗੀ ਉਹਨੂੰ ਲੱਤ ਮਾਰਦਾ। ਉਸ ਲੜਕੇ ਨੂੰ ਥਾਣੇ ਦੇ ਵਿੱਚ ਬੈਠਿਆਂ ਹੀ ਜਲੀਲ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ, ਤੈਨੂੰ ਕੁਰਸੀ 'ਤੇ ਬਹਿਣ ਦੀ ਜਾਚ ਨਹੀਂ, ਤੂੰ ਕਿਵੇਂ ਮਤਲਬ ਇਹਦੇ ਉੱਤੇ ਬੈਠਾ, ਕਿਵੇਂ ਤੇਰੇ ਮਤਲਬ ਤੈਨੂੰ ਕਿਸੇ ਲੜਕੀ, ਇੱਕ ਕਾਂਸਟੇਬਲ ਉਹਨੂੰ ਕਹਿੰਦੀ ਤੈਨੂੰ ਲੜਕੀ ਦੇ ਸਾਹਮਣੇ ਬਹਿਣਾ ਨਹੀਂ ਆਉਂਦਾ। ਉਸ ਤੋਂ ਬਾਅਦ ਜਿਹੜੀ ਲੜਕੀ ਹੈ ਉਹ SHO ਨੂੰ ਕਹਿੰਦੀ ਹੈ ਕਿ ਅਸੀਂ ਦੋਵਾਂ ਪਰਿਵਾਰਾਂ ਨੇ ਆਪਸ 'ਚ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਔਰ SHO ਜਦੋਂ ਉਹਨੂੰ ਕਮਰੇ 'ਚ ਬੁਲਾਉਂਦਾ ਤੇ ਉਹਨੂੰ ਬੇਇੱਜ਼ਤ ਕਰਦਾ ਕਿ ਇਹਦੀ ਕਮੀਜ਼ ਲਾਹੋ, ਇਹਦੀ ਪੱਗ ਲਾਹੋ, ਇਹਦੇ 'ਤੇ 751 ਕਰ ਦਿਓ, ਇਹਨੂੰ ਬੰਦਾ ਬਣਾਓ। ਔਰ ਉਹਦੇ ਅੰਦਰੋਂ ਮੁਲਾਜ਼ਮ ਜਿਹੜੇ ਖਿੱਚ ਕੇ ਲੈ ਜਾਂਦੇ ਨੇ, ਉਹਦੀ ਪੱਗ ਲਾਹ ਦਿੰਦੇ ਨੇ, ਉਹਦੀ ਕਮੀਜ਼, ਪਿੱਛੇ ਆਇਆ ਬੰਦਿਆਂ ਨਾਲ ਵੀ ਯਾਰ ਇਸ ਤਰ੍ਹਾਂ ਹੁੰਦਾ, ਉਹ ਇਕੱਲੇ ਦੀ 751 ਕੀਤੀ ਜਾਂਦੀ ਹੈ। 14 ਤਰੀਕ ਨੂੰ ਉਸ ਮੁੰਡੇ ਪਰਿਵਾਰ ਦਾ ਪੱਖ ਪੂਰਨ ਲਈ ਇਸ ਲੜਕੀ ਦਾ ਫੋਨ ਫੜ ਕੇ ਥਾਣੇ ਦੇ ਵਿੱਚ ਵੀਡੀਓਜ਼ ਡਿਲੀਟ ਕੀਤੀਆਂ ਜਾਂਦੀਆਂ, ਉਹਦੇ ਵਿੱਚੋਂ ਆਡੀਓ ਡਿਲੀਟ ਕੀਤੀਆਂ ਜਾਂਦੀਆਂ, ਜਿਹੜੀਆਂ ਹਰ ਬੰਦਾ ਆਪਣੀ ਸੇਫਟੀ ਲਈ, ਆਪਣੇ ਪ੍ਰੂਫ ਲਈ ਰੱਖਦਾ ਕਿ ਐਵੀਡੈਂਸ ਹੈ ਮੇਰੇ ਕੋਲ ਉਹਨਾਂ ਦੇ ਖਿਲਾਫ। ਇੱਕ ਪਾਸੜ ਜਿਹੜੀ ਕਾਰਵਾਈ ਕੀਤੀ ਜਾਂਦੀ, 15 ਨੂੰ ਕੈਮਰੇ ਬੰਦ ਹੋ ਗਏ ਤੇ ਤੁਸੀਂ 14 ਦੀਆਂ CCTV footage ਦਿਓ, ਪਰ ਪੁਲਿਸ ਕੋਲ ਨਿਆਂ ਲਵੇ ਕੌਣ? ਜਦੋਂ ਉਹ ਬੱਚਾ ਅਗਲੇ ਦਿਨ ਜ਼ਮਾਨਤ ਹੁੰਦੀ ਹੈ, ਇਹਦੇ ਫਾਦਰ ਨੂੰ ਇਹਦਾ ਜਿਹੜਾ ਛੋਟਾ ਬੇਟਾ ਇਹਨਾਂ ਦਾ ਉਹ ਦੱਸਦਾ ਉਸ ਦਿਨ ਕਿ ਇਹਨੂੰ ਪਾਣੀ ਵੀ ਨਹੀਂ ਅੰਦਰ ਦਿੱਤਾ ਜਾ ਰਿਹਾ। ਮਤਲਬ ਤੁਸੀਂ ਇਹਨੂੰ ਕਾਲੇ ਪਾਣੀ ਦੀ ਸਜ਼ਾ ਸੁਣਾਤੀ ਯਾਰ, ਅੰਗਰੇਜ਼ ਹੋ ਤੁਸੀਂ, ਮਤਲਬ ਜੋ ਸਾਡੇ ਨਾਲ ਜ਼ੁਲਮ ਕਰਦੇ ਰਹੇ ਨੇ ਤੁਸੀਂ ਉਹ ਕਰਨ ਦੀ ਕੋਸ਼ਿਸ਼ ਕੀਤੀ। ਉਹ ਮਾਨਵ ਦੇ ਮੂੰਹ ਦੇ ਉੱਤੇ ਮੁੱਕਾ ਤੱਕ SHO ਵੱਲੋਂ ਮਾਰਿਆ ਜਾਂਦਾ, ਇੰਨੀ ਵਧੀਕੀ ਕੀਤੀ ਜਾਂਦੀ ਹੈ। ਔਰ SHO ਵੱਲੋਂ ਬੇਇੱਜ਼ਤ ਕਿਵੇਂ ਕੀਤਾ ਜਾ ਰਿਹਾ ਤੇ ਗੈਰ ਜ਼ਿੰਮੇਦਾਰਾਨਾ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ ਕਿ ਇਹ ਮਰੇ ਤਾਂ ਨਹੀਂ ਹੋਣੇ, ਅੱਗੋਂ ਲੱਭ ਗਏ ਹੋਣੇ ਨੇ, ਪਾਕਿਸਤਾਨੋਂ ਵੀ ਬੰਦੇ ਮੋੜ ਆਉਂਦੇ ਨੇ। ਇਹ ਕੋਈ ਤਰੀਕਾ ਯਾਰ? ਹੜ੍ਹ ਚੱਲ ਰਹੇ ਨੇ ਪੰਜਾਬ ਦੇ ਵਿੱਚ, ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਘਰ ਤੱਕ ਉਹ ਵਹਾ ਕੇ ਲੈ ਕੇ ਜਾ ਰਿਹਾ, ਬੋਹੜ ਤੱਕ ਪੱਟੇ ਜਾ ਰਹੇ ਨੇ, ਪਿੱਪਲ ਤੱਕ ਪੱਟੇ ਜਾ ਰਹੇ, ਤੇ ਉਹ ਬੱਚੇ ਪਾਣੀ ਨਾਲ ਲੜ ਕੇ ਬਾਹਰ ਆ ਸਕਦੇ ਸੀ? ਜਾਨ ਤੇ ਉਹ ਤੇਰੀ ਨੂੰ ਰੋਂਦਾ ਗਿਆ SHO ਦੀ ਨੂੰ ਵੀ ਤੇਰੇ ਦੁੱਖੋਂ ਮੈਂ ਮਰਨ ਲੱਗਾ ਵਾਂ ਤੇ ਤੇਰੇ ਦੁੱਖੋਂ ਦੂਜੇ ਭਰਾ ਦੀ ਵੀ ਨਾਲ ਜਾਨ ਚਲ ਗਈ। ਤੇ ਬੇਫਜ਼ੂਲ ਜਿਹੜੇ ਕਿੰਨੀ ਕੁ ਸ਼ਹਿ ਹੈ, ਕਿੰਨੇ ਕੁ ਲੋਕ ਉਹਦੇ ਨਾਲ ਰਲੇ ਨੇ, ਕਿੰਨੇ ਕੁ ਮਤਲਬ ਪੋਲੀਟੀਸ਼ਨ ਉਹਦੇ ਨਾਲ ਰਲੇ ਨੇ, ਕੋਈ ਉਹਦਾ ਵਾਲ ਵੀ ਵਿੰਗਾ ਨਹੀਂ ਹੋ ਰਿਹਾ।
ਪ੍ਰਸ਼ਾਸਨ ਵੀ ਇਸ ਮਾਮਲੇ ਦੇ ਵਿੱਚੋਂ ਗੈਰ ਹਾਜ਼ਰ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ, ਕਿਸੇ ਵੀ ਤਰ੍ਹਾਂ ਦੀ ਕੋਈ ਸਾਰ ਨਹੀਂ ਲਈ ਗਈ, ਨਾ ਪਰਿਵਾਰ ਦੀ ਤੇ ਨਾ ਉਹਨਾਂ ਬੱਚਿਆਂ ਨੂੰ ਲੱਭਣ ਦੀ।
ਕਾਰਨ ਕੀ ਹੈ ਕਿ ਜਦੋਂ ਉੱਤੋਂ ਥੱਲੇ ਤੱਕ ਆਲਾ ਅਧਿਕਾਰੀ, ਵੱਡੇ ਅਫਸਰ ਤੇ ਵੱਡੇ ਪੋਲੀਟੀਸ਼ਨ ਰਲ ਜਾਣ, ਜੇ ਇਹਨਾਂ ਕਿਸੇ ਨੂੰ ਬਚਾਉਣਾ ਹੋਵੇ ਤੇ ਫਿਰ ਉੱਥੇ ਕੋਈ ਇਹੋ ਜਿਹੀਆਂ ਟੀਮਾਂ ਨਹੀਂ ਜਾਂਦੀਆਂ। ਉਹਦਾ ਕਾਰਨ ਕੀ ਹੈ ਕਿ ਜੇ ਇਹਨਾਂ ਦੀਆਂ ਡੈੱਡ ਬਾਡੀਜ਼ ਮਿਲਣਗੀਆਂ ਤੇ ਪੰਜਾਬ ਦੇ ਵਿੱਚ ਮਾਹੌਲ ਵੀ ਭੜਕੇਗਾ, ਕਾਰਵਾਈ ਵੀ ਹੋਏਗੀ। ਜੇ ਡੈੱਡ ਬਾਡੀ ਨਹੀਂ ਮਿਲਦੀਆਂ ਤੇ ਤੁਸੀਂ 7 ਸਾਲ ਕਿਸੇ ਨੂੰ ਡਿਕਲੇਅਰ ਹੀ ਨਹੀਂ ਕਰ ਸਕਦੇ ਕੋਈ ਮਰਿਆ। ਇਸ ਤਰੀਕੇ ਚੋਰ ਮੋਰੀਆਂ ਤੇ ਚੋਰ ਜਿਹੜੇ ਰਸਤੇ ਕੀਤੇ ਜਾ ਰਹੇ ਨੇ। ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਆਪਣੀ ਫੇਸਬੁੱਕ ਦੇ ਉੱਤੇ ਪੋਸਟ ਪਾਈ ਸੀ। ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਦਾ ਕਿ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਇਕੱਲਾ ਫੇਸਬੁੱਕ ਦੇ ਨਾਲ ਨਹੀਂ, ਤੁਸੀਂ ਜਦੋਂ ਇੱਥੇ ਆਓਗੇ ਬਹੁਤ ਸਾਰਾ ਮੀਡੀਆ ਵੀ ਆਊਗਾ, ਬਹੁਤ ਸਾਰੀ ਇਸ ਪਰਿਵਾਰ ਦੀ ਆਵਾਜ਼ ਵੀ ਬੁਲੰਦ ਹੋਊਗੀ। ਤੁਸੀਂ ਇੱਥੇ ਆਪ ਵਿਜ਼ਿਟ ਕਰੋ। ਕਾਂਗਰਸ ਪਾਰਟੀ 13-14 ਸੀਟਾਂ ਦੇ ਨਾਲ ਆਪ ਮਤਲਬ ਮੁੱਖ ਵਿਰੋਧੀ ਪਾਰਟੀ ਹੈ। ਉਹਦੇ ਪੋਲੀਟੀਸ਼ੀਅਨ ਜਿੰਨੇ ਵੀ ਨੇ ਉਹਨਾਂ ਨੂੰ ਜਲੰਧਰ ਦੇ ਹੀ ਲਾ ਦਿਓ ਤੁਸੀਂ, ਉਹਨਾਂ ਨੂੰ ਆਉਣਾ ਚਾਹੀਦਾ, ਰਾਜਾ ਵੜਿੰਗ ਨੂੰ ਵੀ ਆਉਣਾ ਚਾਹੀਦਾ ਕਿ ਦੋ ਬੱਚਿਆਂ ਦੀ ਜਾਨ ਦੀ ਕੀਮਤ ਹੀ ਕੋਈ ਨਹੀਂ। ਬੀਜੇਪੀ ਦੇ ਨੇਤਾ ਮਤਲਬ ਮੈਂ ਹਰ ਜਗ੍ਹਾ ਦੇ ਉੱਤੇ ਕਹਿੰਦਾ ਕਿ ਬਹੁਤ ਸਾਰਾ ਆਪਣੀ ਪਾਰਟੀ ਨੂੰ ਸਰਵਾਈਵ ਕਰਨ ਲਈ, ਪੈਰ ਪਸਾਰਨ ਲਈ ਬਹੁਤ ਜ਼ਿਆਦਾ ਕੰਮ ਜਿਹੜਾ ਕਰ ਰਹੇ ਨੇ, ਭੀੜ ਇਕੱਠੀ ਕਰਨ ਲਈ, ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ। ਪੰਜਾਬ ਦੇ ਮੁੱਦਿਆਂ ਦੇ ਉੱਤੇ ਵੀ ਗੱਲ ਕਰੋ ਨਾ ਕਿ ਪੰਜਾਬ 'ਚ ਵਧੀਕੀਆਂ ਕਿਵੇਂ ਹੋ ਰਹੀਆਂ, ਪੰਜਾਬ 'ਚ ਨਸ਼ਿਆਂ ਨਾਲ ਬੱਚੇ ਕਿਵੇਂ ਮਰ ਰਹੇ ਨੇ, ਪੰਜਾਬ 'ਚ ਕਾਰੋਬਾਰ ਨਹੀਂ ਹੈਗਾ। ਹੁਣ ਇਸ ਸਰਕਾਰ ਨੇ ਪੁਲਿਸ ਨੂੰ ਖੁੱਲ੍ਹ ਹੀ ਬੜੀ ਦੇ ਦਿੱਤੀ ਕਿ ਨਾ ਤੁਹਾਨੂੰ ਕੋਈ ਐਮਐਲਏ ਪੁੱਛ ਸਕਦਾ, ਨਾ ਤੁਹਾਨੂੰ ਕੋਈ ਮੰਤਰੀ ਪੁੱਛ ਸਕਦਾ, ਨਾ ਤੁਹਾਨੂੰ ਕੋਈ ਮਤਲਬ ਪੁੱਛ ਸਕਦਾ, ਤੁਸੀਂ ਸਿੱਧੇ ਸੀਐਮ ਨੂੰ ਤੇ ਆਪਦੇ ਡੀਜੀਪੀ ਨੂੰ ਮਤਲਬ। ਤੇ ਜੇ ਤੁਹਾਨੂੰ ਸਰਕਾਰ ਨੇ ਖੁੱਲ੍ਹ ਦੇ ਦਿੱਤੀ ਹੈ ਤੇ ਤੁਹਾਨੂੰ ਆਪਣੇ ਜ਼ਮੀਰ ਨਾਲ ਕੰਮ ਲੈਣਾ ਚਾਹੀਦਾ ਯਾਰ। ਪਿਛਲੇ 20 ਸਾਲਾਂ 'ਚ ਤੁਹਾਡਾ ਅਕਸ ਇੰਨਾ ਜ਼ਿਆਦਾ ਮਾੜਾ ਹੋਇਆ ਕਿ ਸਭ ਤੋਂ ਵੱਧ ਕਰਪਸ਼ਨ ਪੰਜਾਬ 'ਚ ਹੈ, ਸਭ ਤੋਂ ਵੱਧ ਧੱਕੇ ਪੰਜਾਬ 'ਚ ਨੇ, ਸਭ ਤੋਂ ਵੱਧ ਮਤਲਬ ਇਲੀਗਲ ਪਰਚੇ ਪੰਜਾਬ ਦੇ ਵਿੱਚ ਨੇ, ਤੇ ਤੁਸੀਂ ਆਪਣੀ ਅਕਸ ਹੀ ਯਾਰ ਇਹਨੂੰ ਸਾਫ਼ ਕਰ ਲਓ।
ਜਲੰਧਰ ਦੇ ਵਿੱਚ ਇੱਕ ਪਰਿਵਾਰਕ ਮਸਲੇ ਦੇ ਵਿੱਚ ਦੋ ਧਿਰਾਂ ਇਕੱਠੀਆਂ ਹੁੰਦੀਆਂ ਨੇ। ਇੱਕ ਥਾਣੇ ਦੇ ਵਿੱਚ ਉਹ ਮਸਲਾ ਜਾਂਦਾ, ਜਦੋਂ ਧਿਰਾਂ ਇਕੱਠੀਆਂ ਹੁੰਦੀਆਂ ਨੇ ਤੇ ਇੱਕ ਪਰਿਵਾਰ ਦੀ ਲੜਕੀ ਪਰਿਵਾਰ ਦੀ ਪੈਰਵਾਈ ਕਰਨ ਗਏ ਦੋ ਨੌਜਵਾਨ ਐਸੇ ਥਾਣੇ ਦੇ ਵਿੱਚ ਜ਼ਲੀਲ ਕੀਤੇ ਜਾਂਦੇ ਨੇ ਕਿ ਉਹ ਇੰਨਾ ਜ਼ਿਆਦਾ ਆਪਣੇ ਆਪ ਦੇ ਉੱਪਰ ਉਹ ਦਬਾਅ ਮਹਿਸੂਸ ਕਰਦੇ ਨੇ ਕਿ ਉਹਨਾਂ ਦੇ ਵਿੱਚੋਂ ਦੋ ਨੌਜਵਾਨ ਜਾ ਕੇ ਦਰਿਆ ਦੇ ਵਿੱਚ ਛਾਲ ਮਾਰ ਦਿੰਦੇ ਨੇ। ਹਾਲੇ ਤੱਕ ਉਹ ਕਿੱਥੇ ਨੇ, ਕੋਈ ਉੱਗ ਸੁੱਗ ਨਹੀਂ, ਕੋਈ ਸਰਕਾਰੀ ਤੌਰ ਤੇ, ਪ੍ਰਸ਼ਾਸਨਿਕ ਤੌਰ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਉਹਨਾਂ ਦਾ ਹਾਲ ਚਾਲ ਜਾਣਨ ਦਾ ਹੀਲਾ ਵਸੀਲਾ ਨਹੀਂ ਕੀਤਾ ਗਿਆ। ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਮਨਦੀਪ ਸਿੰਘ ਮੰਨਾ ਜੀ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੰਨਾ ਜੀ, ਸਾਰਾ ਮਸਲਾ ਤੁਸੀਂ ਦੇਖਿਆ, ਸੁਣਿਆ, ਸਮਝਿਆ, ਤੁਹਾਨੂੰ ਇਸ ਮਸਲੇ ਦੇ ਵਿੱਚ ਪੁਲਿਸ ਦੀ ਜੋ ਕਾਰਵਾਈ ਹੈ, ਜੋ ਪੁਲਿਸ ਦਾ ਰੋਲ ਆ, ਉਹ ਕਿਹੋ ਜਿਹਾ ਲੱਗਾ?
ਬੇਹੱਦ ਨਿੰਦਣਯੋਗ, ਔਰ ਮੈਂ ਉਸ SHO ਨੂੰ ਕਹੂੰਗਾ ਕਿ ਬੇਹੱਦ ਵਾਹਿਯਾਤ ਜਿਹੜਾ ਉਹ ਬੰਦਾ, ਕਿਉਂਕਿ ਮੈਂ ਕੋਵਿਡ ਦੇ ਦੌਰਾਨ ਵੀ ਇਹਨੂੰ ਦੇਖਿਆ ਸੀ। ਚਲੋ ਮੈਂ ਸਮਝਦਾ ਸੀਗਾ ਕਿ ਇਹੋ ਜਿਹੇ ਹਾਦਸੇ ਜਿਹੜੇ ਨੇ ਜਾਂ ਇਹੋ ਜਿਹੇ ਇੰਸੀਡੈਂਟ ਨੇ ਜਿਹੜੇ ਉਹ ਹੋ ਜਾਂਦੇ ਨੇ ਕਿਸੇ ਵੇਲੇ। ਕੋਵਿਡ 'ਚ ਦੁਨੀਆ ਪਰੇਸ਼ਾਨ ਬਹੁਤ ਸੀ, ਉਹ ਪਰਿਵਾਰ ਕੋਲ ਨਹੀਂ ਜਾਇਆ ਜਾ ਰਿਹਾ, ਸਾਰੀ ਦੁਨੀਆ ਹੀ ਮਤਲਬ ਫਰਸਟ੍ਰੇਟ ਹੋਈ ਪਈ ਸੀ, ਡਿਪਰੈਸ਼ਨ ਦਾ ਸ਼ਿਕਾਰ ਸੀਗੀ। ਉਦੋਂ ਵੀ ਮੈਂ ਦੇਖਿਆ ਕਿ ਕਿਵੇਂ ਕਿਸੇ ਦੀ ਰੇਹੜੀ ਨੂੰ ਮਤਲਬ ਲੱਤਾਂ ਮਾਰ ਰਿਹਾ। ਫਿਰ ਮੇਰੇ ਮਨ 'ਚ ਸੋਚਿਆ ਕਿ ਯਾਰ ਗਰੀਬ ਨੂੰ ਤਾਂ ਲੱਤ ਹਰ ਕੋਈ ਮਾਰ ਲੈਂਦਾ, ਜੇ ਐਡਾ ਤੇਰੇ 'ਚ ਦਮ ਸੀਗਾ ਕਿਤੇ ਕਿਸੇ ਮਾਲ ਨੂੰ ਲੱਤ ਮਾਰਦਾ, ਕਿਸੇ ਸ਼ੋਰੂਮ ਨੂੰ ਲੱਤ ਮਾਰ ਕੇ ਬੰਦ ਕਰਾਉਂਦਾ ਤੁਸੀਂ, ਕਿਸੇ ਵੱਡੇ ਨੂੰ, ਕਿਸੇ ਐਮਐਲਏ ਦੀ ਗੱਡੀ ਜਾਂਦੀ ਸੀਗੀ ਉਹਨੂੰ ਲੱਤ ਮਾਰਦਾ ਤੂੰ। ਮਤਲਬ ਗਰੀਬ ਨੂੰ ਕਿਤੇ ਵੀ ਇਨਸਾਫ ਨਹੀਂ ਮਿਲਦਾ। ਔਰ ਇਸ ਕੇਸ ਦੇ ਵਿੱਚ ਵੀ ਜੋ ਹੋਇਆ ਉਹ ਨਿਰੋਲ SHO ਜਿਹੜਾ ਜ਼ਿੰਮੇਵਾਰ ਹੈ। ਔਰ ਜੋ ਪਰਿਵਾਰ ਨੇ ਮੈਨੂੰ ਦੱਸਿਆ, ਜੋ ਮੇਰੇ ਸੁਣਨ ਦੇ ਵਿੱਚ ਆਇਆ, ਜੋ ਉਹਨੇ ਕੀਤਾ ਇਹਦੇ ਨਾਲ, ਦੇਖੋ ਥਾਣਿਆਂ ਦੇ ਵਿੱਚ ਲੋਕ ਜਾਂਦੇ ਨੇ ਇੱਕ ਦੂਜੇ ਦੇ ਪਿੱਛੇ, ਲੜਕੀ ਦਾ ਆਪਣੇ ਹਸਬੈਂਡ ਦੇ ਨਾਲ ਮਸਲਾ ਸੀਗਾ, ਉਹਦੀ ਪੈਰਵਾਈ ਕਰਨੇ ਦੋਵੇਂ ਭਰਾ ਨਾਲ ਇੱਕ ਇਹਨਾਂ ਦਾ ਦੋਸਤ ਤੇ ਇੱਕ ਵਕੀਲ ਜਿਹੜੇ ਜਾਂਦੇ ਨੇ। ਪੁਲਿਸ ਨੇ ਇੱਕ ਧਾਰਨਾ ਸੈੱਟ ਕੀਤੀ ਹੋਈ ਸੀ ਕਿ ਦੂਜੇ ਪਰਿਵਾਰ ਦੀ ਮਦਦ ਕਿਵੇਂ ਕਰਨੀ ਹੈ ਤੇ ਇਹਨਾਂ ਨੂੰ ਜਲੀਲ ਕਿਵੇਂ ਕਰਨਾ। ਮੈਂ ਬਹੁਤ ਜਗ੍ਹਾ ਤੇ ਇਹ ਗੱਲ ਅੱਗੇ ਵੀ ਕਹੀ ਹੈ ਕਿ ਪੁਲਿਸ ਕੋਲ ਬਹੁਤ ਸਾਰੇ ਟੈਕਟ ਤੇ ਬਹੁਤ ਸਾਰੇ ਵਧੀਕੀਕਰਨ ਦੇ ਜਿਹੜੇ ਸਾਧਨ ਹੁੰਦੇ ਨੇ। ਉਹਨੇ ਦੇਖਣਾ ਹੁੰਦਾ ਕਿ ਜੇ ਮੇਰੀ ਸਾਈਡ ਨਹੀਂ ਲੈਣੀ ਤੇ ਮੇਰੇ ਪਿੱਛੇ ਆਉਣ ਵਾਲਿਆਂ ਦੀ ਗਿਣਤੀ ਕਿਵੇਂ ਘਟਾਉਣੀ ਹੈ। ਉਹਦੇ ਵਿੱਚੋਂ ਇੱਕ ਅੱਧੇ ਜਣੇ ਦੀ ਉਹ ਟਿਕਾ ਕੇ ਬੇਇੱਜ਼ਤੀ ਕਰਦੇ ਨੇ ਤੇ ਉਹ ਬਾਕੀ ਸੋਚਦੇ ਨੇ ਕਿ ਨਾ ਹੀ ਇਹਦੇ ਪਿੱਛੇ ਜਾਇਆ ਜਾਵੇ ਯਾਰ, ਉਹ ਤੇ SHO ਬੜਾ ਬਜੇਦ ਹੈ, ਜਾਂ ਤੇ ਬਹੁਤ ਕੋਈ ਦਲੇਰ ਹੀ ਬੰਦਾ ਹੋਊਗਾ। ਔਰ ਸਿੱਧਾ ਸਿੱਧਾ ਹੀ ਮਤਲਬ ਜਦੋਂ ਇਹ ਪਰਿਵਾਰ ਉਹਦੀ ਪੈਰਵਾਈ ਕਰਨ ਗਿਆ, ਉਸ ਲੜਕੇ ਨੂੰ ਥਾਣੇ ਦੇ ਵਿੱਚ ਬੈਠਿਆਂ ਹੀ ਜਲੀਲ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ। ਤੈਨੂੰ ਕੁਰਸੀ 'ਤੇ ਬਹਿਣ ਦੀ ਜਾਚ ਨਹੀਂ, ਤੂੰ ਕਿਵੇਂ ਮਤਲਬ ਇਹਦੇ ਉੱਤੇ ਬੈਠਾ, ਕਿਵੇਂ ਤੇਰੇ ਮਤਲਬ ਤੈਨੂੰ ਕਿਸੇ ਲੜਕੀ, ਇੱਕ ਕਾਂਸਟੇਬਲ ਉਹਨੂੰ ਕਹਿੰਦੀ ਤੈਨੂੰ ਲੜਕੀ ਦੇ ਸਾਹਮਣੇ ਬਹਿਣਾ ਨਹੀਂ ਆਉਂਦਾ। ਉਸ ਤੋਂ ਬਾਅਦ ਜਿਹੜੀ ਲੜਕੀ ਹੈ ਉਹ SHO ਨੂੰ ਕਹਿੰਦੀ ਹੈ ਕਿ ਅਸੀਂ ਦੋਵਾਂ ਪਰਿਵਾਰਾਂ ਨੇ ਆਪਸ 'ਚ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਉਹ ਗੱਲ ਕਰਦੇ ਨੇ, ਇਸ ਦੌਰਾਨ ਬਾਹਰ ਇਹਨਾਂ ਦੀ ਬਹਿਸ ਹੁੰਦੀ ਹੈ ਜਿਹੜੀ ਮਤਲਬ ਪਲੈਨਡ ਸੀਗੀ, ਔਰ ਉਹ ਲੜਕੀ ਦਾ ਜੇਠ ਅੰਦਰ ਆ ਕੇ SHO ਨੂੰ ਕਹਿੰਦਾ ਕਿ ਬਾਹਰ ਉਹ ਮਾਨਵ ਜਿਹੜਾ ਇਹਨਾਂ ਦਾ ਬੇਟਾ ਉਹ ਝਗੜਾ ਕਰ ਰਿਹਾ। ਝਗੜਾ ਕੋਈ ਹੱਥੋਂ ਪਾਈ ਨਹੀਂ ਹੁੰਦੀ, ਬਹਿਸਬਾਜ਼ੀ ਹੈ, ਇੱਕ ਦੂਜੇ ਦੇ ਪਿੱਛੇ ਗਏ ਹੋ, ਬਹਿਸਬਾਜ਼ੀ ਬਹੁਤ ਥਾਵਾਂ 'ਤੇ ਹੁੰਦੀ ਹੈ, ਇਹ ਨਹੀਂ ਕਿ ਪੁਲਿਸ ਉਹਨਾਂ ਦੇ ਉੱਤੇ ਕਾਰਵਾਈ ਕਰਨੀ ਸ਼ੁਰੂ ਕਰ ਦੇਗੀ। ਔਰ SHO ਜਦੋਂ ਉਹਨੂੰ ਕਮਰੇ 'ਚ ਬੁਲਾਉਂਦਾ ਤੇ ਉਹਨੂੰ ਬੇਇੱਜ਼ਤ ਕਰਦਾ ਕਿ ਇਹਦੀ ਕਮੀਜ਼ ਲਾਹੋ, ਇਹਦੀ ਪੱਗ ਲਾਹੋ, ਇਹਦੇ 'ਤੇ 751 ਕਰ ਦਿਓ, ਇਹਨੂੰ ਬੰਦਾ ਬਣਾਓ। ਔਰ ਉਹਦੇ ਅੰਦਰੋਂ ਮੁਲਾਜ਼ਮ ਜਿਹੜੇ ਖਿੱਚ ਕੇ ਲੈ ਜਾਂਦੇ ਨੇ, ਉਹਦੀ ਪੱਗ ਲਾਹ ਦਿੰਦੇ ਨੇ, ਉਹਦੀ ਕਮੀਜ਼। ਪਿੱਛੇ ਆਇਆ ਬੰਦਿਆਂ ਨਾਲ ਵੀ ਯਾਰ ਇਸ ਤਰ੍ਹਾਂ ਹੁੰਦਾ, ਉਹ ਇਕੱਲੇ ਦੀ 751 ਕੀਤੀ ਜਾਂਦੀ ਹੈ।
ਜੀ।
ਹੁਣ 751 ਪੁਲਿਸ ਕੋਲ ਇੱਕ ਬਹੁਤ ਵਧੀਆ ਹਥਿਆਰ ਹੈ ਸਮਾਜ ਵਾਸਤੇ। ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜਦੋਂ ਬਹੁਤ ਸਾਰਾ ਝਗੜਾ ਮਤਲਬ ਹੁੰਦੇ ਛੋਟੇ ਛੋਟੇ ਝਗੜੇ ਨੇ ਤੇ ਪਾਰਟੀਆਂ ਬਜੇਦ ਹੋ ਜਾਂਦੀਆਂ ਨੇ ਕਿ ਅਸੀਂ ਰਾਜ਼ੀਨਾਮਾ ਨਹੀਂ ਕਰਨਾ, ਈਗੋ ਮਤਲਬ ਜਿਹੜੀ ਉਹਨਾਂ ਦੀ ਸੈਟੀਸਫਾਈ ਨਹੀਂ ਹੁੰਦੀ, ਔਰ ਪੁਲਿਸ ਕੋਲ ਇੱਕ ਅਮੂਮਨ ਹਥਿਆਰ ਇਹਨੂੰ ਵਰਤਿਆ ਜਾਂਦਾ ਕਿ ਇਹ ਦੋਵਾਂ ਧਿਰਾਂ ਦੀ 751 ਕਰ ਦਿਓ। ਫਿਰ ਉਹ ਜਦੋਂ ਹਵਾਲਾਤ 'ਚ ਦੇਣ ਲੱਗਦੇ ਨੇ ਤੇ ਫਿਰ ਬੰਦੇ ਸੋਚਦੇ ਨੇ ਵੀ ਛੱਡੋ ਯਾਰ, ਰਾਜ਼ੀਨਾਮਾ ਹੀ ਕਰ ਲਿਆ ਜਾਵੇ ਤੇ ਖੱਜਲ ਖਰਾਬੀ ਹੈ ਨਾ। ਇਹ ਰਾਜ਼ੀਨਾਮਾ ਕਰਾਉਣ ਦਾ ਇੱਕ ਅਧਿਕਾਰ ਕਹਿ ਲਓ, ਇਹ ਰਾਜ਼ੀਨਾਮਾ ਕਰਾਉਣ ਦਾ ਇੱਕ ਮਤਲਬ ਸਾਧਨ, ਹਥਿਆਰ ਕਹਿ ਲਓ, ਸੌਰੀ ਅਧਿਕਾਰ ਨਹੀਂ, ਇਹ ਪੁਲਿਸ ਵੱਲੋਂ ਵਰਤਿਆ ਜਾਂਦਾ। ਔਰ ਜਿਹੜੀ 751 ਉਹ ਕਦੀ ਵੀ ਇਕੱਲੇ ਬੰਦੇ ਦੇ ਉੱਤੇ ਨਹੀਂ ਕੀਤੀ ਜਾਂਦੀ। ਮੈਂ ਤੁਹਾਡੇ ਨਾਲ ਝਗੜਾ ਕਰ ਰਿਹਾ, ਦੋਵੇਂ ਬਹਿਸ ਕਰ ਰਹੇ ਹਾਂ ਤੇ ਦੋਵਾਂ 'ਤੇ 751 ਹੋਣੀ ਚਾਹੀਦੀ ਹੈ ਨਾ, ਇਕੱਲੇ ਮਾਨਵ ਦੇ ਉੱਤੇ ਕਿਉਂ ਕੀਤੀ ਗਈ? ਔਰ ਜਿਸ ਤਰੀਕ ਨੂੰ ਇਹ ਹਾਦਸਾ ਵਾਪਰਦਾ, ਮਾਨਵ ਉਹਨਾਂ ਨੂੰ ਬੋਲਦਾ ਕਿ ਤੁਸੀਂ ਮੇਰੇ ਨਾਲ ਨਜਾਇਜ਼ ਕਰ ਰਹੇ ਹੋ, ਜੋ ਮੇਰੇ ਨਾਲ ਕਰਨਾ ਕੈਮਰਾਜ਼ ਦੇ ਉੱਤੇ ਕਰੋ ਜੇ ਤੁਸੀਂ ਬਿਲਕੁਲ ਠੀਕ ਕਰ ਰਹੇ ਹੋ। ਉਸ ਤੋਂ ਬਾਅਦ ਆ ਫੁਟੇਜ ਮੰਗੀ ਜਾਂਦੀ ਔਰ SHO ਕਹਿੰਦਾ ਕਿ 15 ਤਰੀਕ ਨੂੰ ਮੇਰਾ CCTV ਬੰਦ ਸੀਗਾ। ਫਿਰ ਕਿੰਨਾ ਕੁ ਜ਼ਿੰਮੇਵਾਰ SHO ਲੱਗਾ ਕਿ 15 ਤਰੀਕ, 15 ਅਗਸਤ ਸਾਡੇ ਦੇਸ਼ ਦਾ ਬਹੁਤ ਸੈਂਸਿਟਿਵ ਡੇ ਹੁੰਦਾ, ਜਿਹਨੂੰ ਅਸੀਂ ਬੜੇ ਮਾਨ ਸਨਮਾਨ ਨਾਲ ਮਨਾਉਂਦੇ ਹਾਂ ਔਰ ਜਿਹਦੇ ਵਿੱਚ ਬਹੁਤ ਸਾਰੀਆਂ ਧਮਕੀਆਂ ਮਹੀਨਾ 2 ਮਹੀਨੇ ਪਹਿਲਾਂ ਹੀ ਇੰਟੈਲੀਜੈਂਸ ਦੀ ਇਨਪੁਟ ਜਿਹੜੀ ਇਹਨਾਂ ਨੂੰ ਆਉਂਦੀ ਹੈ ਕਿ ਇਹਦੇ ਵਿੱਚ ਕੋਈ ਵਾਰਦਾਤ ਹੋ ਸਕਦੀ ਹੈ, ਇਹਦੇ ਵਿੱਚ ਕੋਈ ਜਿਹੜੇ ਦੇਸ਼ ਵਿਰੋਧੀ ਤਾਕਤਾਂ ਨੇ ਉਹਦੇ ਵਿੱਚ ਕੋਈ ਸਾਜ਼ਿਸ਼ ਰਚ ਸਕਦੀਆਂ ਨੇ। ਉਸ ਦਿਨ ਤੇਰੇ ਥਾਣੇ ਦੇ ਕੈਮਰੇ ਬੰਦ ਹੋਣਗੇ ਤੇ ਤੈਨੂੰ ਵੈਸੇ ਹੀ ਸਸਪੈਂਡ ਕਰਨਾ ਬਣਦਾ ਸੀਗਾ ਯਾਰ, ਇਹ ਕੇਸ ਤੇ ਇੱਕ ਅਲੱਗਾ ਹੀ ਰਹਿ ਗਿਆ। ਉਸ ਤੋਂ ਪਹਿਲਾਂ 14 ਤਰੀਕ ਨੂੰ ਉਸ ਮੁੰਡੇ ਪਰਿਵਾਰ ਦਾ ਪੱਖ ਪੂਰਨ ਲਈ ਇਸ ਲੜਕੀ ਦਾ ਫੋਨ ਫੜ ਕੇ ਥਾਣੇ ਦੇ ਵਿੱਚ ਵੀਡੀਓਜ਼ ਡਿਲੀਟ ਕੀਤੀਆਂ ਜਾਂਦੀਆਂ, ਉਹਦੇ ਵਿੱਚੋਂ ਆਡੀਓ ਡਿਲੀਟ ਕੀਤੀਆਂ ਜਾਂਦੀਆਂ, ਜਿਹੜੀਆਂ ਹਰ ਬੰਦਾ ਆਪਣੀ ਸੇਫਟੀ ਲਈ, ਆਪਣੇ ਪ੍ਰੂਫ ਲਈ ਰੱਖਦਾ ਕਿ ਐਵੀਡੈਂਸ ਹੈ ਮੇਰੇ ਕੋਲ ਉਹਨਾਂ ਦੇ ਖਿਲਾਫ। ਇੱਕ ਪਾਸੜ ਜਿਹੜੀ ਕਾਰਵਾਈ ਕੀਤੀ ਜਾਂਦੀ, 15 ਨੂੰ ਕੈਮਰੇ ਬੰਦ ਹੋ ਗਏ ਤੇ ਤੁਸੀਂ 14 ਦੀਆਂ CCTV footage ਦਿਓ, ਪਰ ਪੁਲਿਸ ਕੋਲ ਨਿਆਂ ਲਵੇ ਕੌਣ, ਪੁਲਿਸ ਦੇ ਉੱਤੇ ਕਾਰਵਾਈ ਕਰੇ ਕੌਣ? ਉਸ ਤੋਂ ਬਾਅਦ ਜਦੋਂ ਉਹ ਬੱਚਾ ਅਗਲੇ ਦਿਨ ਜ਼ਮਾਨਤ ਹੁੰਦੀ ਹੈ, ਇਹਦੇ ਫਾਦਰ ਨੂੰ ਇਹਦਾ ਜਿਹੜਾ ਛੋਟਾ ਬੇਟਾ ਇਹਨਾਂ ਦਾ ਉਹ ਦੱਸਦਾ ਉਸ ਦਿਨ ਕਿ ਇਹਨੂੰ ਪਾਣੀ ਵੀ ਨਹੀਂ ਅੰਦਰ ਦਿੱਤਾ ਜਾ ਰਿਹਾ। ਮਤਲਬ ਤੁਸੀਂ ਇਹਨੂੰ ਕਾਲੇ ਪਾਣੀ ਦੀ ਸਜ਼ਾ ਸੁਣਾਤੀ ਯਾਰ, ਅੰਗਰੇਜ਼ ਹੋ ਤੁਸੀਂ, ਮਤਲਬ ਜੋ ਸਾਡੇ ਨਾਲ ਜ਼ੁਲਮ ਕਰਦੇ ਰਹੇ ਨੇ ਤੁਸੀਂ ਉਹ ਕਰਨ ਦੀ ਕੋਸ਼ਿਸ਼ ਕੀਤੀ। ਔਰ ਜਦੋਂ ਅਗਲੇ ਦਿਨ ਇਹ ਜ਼ਮਾਨਤ ਕਰਾਉਂਦੇ ਨੇ, ਛੋਟਾ ਬੇਟਾ ਇਹਨਾਂ ਦਾ ਬਹੁਤ ਜ਼ਿਆਦਾ ਮਾਨਸਿਕ ਪਰੇਸ਼ਾਨ ਹੋ ਜਾਂਦਾ ਔਰ ਆਪਣੇ ਦੋਸਤ ਨੂੰ ਕਹਿੰਦਾ ਕਿ ਸਾਡੇ ਪੱਲੇ ਕੱਖ ਨਹੀਂ ਰਿਹਾ। ਉਹ ਮਾਨਵ ਦੇ ਮੂੰਹ ਦੇ ਉੱਤੇ ਮੁੱਕਾ ਤੱਕ SHO ਵੱਲੋਂ ਮਾਰਿਆ ਜਾਂਦਾ, ਇੰਨੀ ਵਧੀਕੀ ਕੀਤੀ ਜਾਂਦੀ ਹੈ ਔਰ ਉਹ ਬੱਚਾ ਘਰੋਂ ਲਾਪਤਾ ਹੋ ਜਾਂਦਾ। ਉਹਨੂੰ ਲੱਭਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ, ਫੋਨ ਉਹਦਾ ਔਨ ਹੁੰਦਾ, ਉਹ ਮਾਨਵ ਉਹਨੂੰ ਜਿਹੜਾ ਉਹਦਾ ਵੱਡਾ ਬ੍ਰਦਰ ਹੈ ਉਹ ਫੋਨ ਕਰਦਾ ਕਿ ਤੂੰ ਕਿੱਥੇ ਆ, ਮੈਨੂੰ ਗੱਡੀ ਚਾਹੀਦੀ ਹੈ। ਉਹ ਬਹਾਨੇ ਦੇ ਨਾਲ ਪੁੱਛਦਾ ਹੁੰਦਾ ਜੀ ਦਰਿਆ ਦੇ ਉੱਤੇ ਆ ਜਾਓ, ਜਿਹੜਾ ਗੋਇੰਦਵਾਲ ਮੋੜ ਵਾਲਾ ਦਰਿਆ ਹੈ, ਉੱਥੇ ਉਹਨੂੰ ਪਹੁੰਚਦੇ ਨੇ। ਨਾਲ ਉਹਦਾ ਦੋਸਤ ਮਾਨਵ ਜਿਹੜਾ ਉੱਪਲ ਹੈ ਉਹ ਪਹੁੰਚਦੇ ਨੇ। ਮਾਨਵ ਗੱਡੀ ਸਾਈਡ 'ਤੇ ਕਰਨ ਲੱਗ ਪੈਂਦਾ ਕਿਉਂਕਿ ਦਰਿਆ ਦੇ ਉੱਤੇ ਉਹ ਗੱਡੀ ਲਾਉਣ ਨਹੀਂ ਦਿੰਦੇ ਜਿਹੜਾ ਨਾਕਾ ਸੀਗਾ। ਮਾਨਵ ਢਿੱਲੋਂ ਜਿਹੜਾ ਉਹਦਾ ਬ੍ਰਦਰ ਹੈ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਚੱਲ ਘਰ ਚੱਲੀਏ, ਇਸ ਤਰ੍ਹਾਂ ਨਹੀਂ ਹੈ। ਔਰ ਇਸ ਦੌਰਾਨ ਮਾਨਵ ਨੂੰ ਘਰੋਂ ਫੋਨ ਆ ਜਾਂਦਾ, ਇਹ ਅੱਗੋਂ ਕਹਿੰਦਾ ਜੀ ਲੱਭ ਗਿਆ, ਕਹਿੰਦੇ ਜੀ ਚਲੋ ਫਿਰ ਉਹਨੂੰ ਘਰ ਰਹਿਓ, ਤੇ ਉਹ ਬੱਚਾ ਜਿਹੜਾ ਉਹ ਪੱਗ ਲਾ ਕੇ ਦਰਿਆ 'ਚ ਛਾਲ ਮਾਰ ਦਿੰਦਾ ਔਰ ਉਸ ਤੋਂ ਬਾਅਦ ਮਾਨਵ ਉਹਨੂੰ ਬਚਾਉਣ ਲਈ ਛਾਲ ਮਾਰ ਦਿੰਦਾ। ਔਰ SHO ਵੱਲੋਂ ਬੇਇੱਜ਼ਤ ਕਿਵੇਂ ਕੀਤਾ ਜਾ ਰਿਹਾ ਤੇ ਗੈਰ ਜ਼ਿੰਮੇਦਾਰਾਨਾ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ ਕਿ ਇਹ ਕੋਈ ਮਰੇ ਤਾਂ ਨਹੀਂ ਹੋਣੇ, ਅੱਗੋਂ ਲੱਭ ਗਏ ਹੋਣੇ ਨੇ, ਪਾਕਿਸਤਾਨੋਂ ਵੀ ਬੰਦੇ ਮੋੜ ਆਉਂਦੇ ਨੇ। ਇਹ ਕੋਈ ਤਰੀਕਾ ਯਾਰ? ਹੜ੍ਹ ਚੱਲ ਰਹੇ ਨੇ ਪੰਜਾਬ ਦੇ ਵਿੱਚ, ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਘਰ ਤੱਕ ਉਹ ਵਹਾ ਕੇ ਲੈ ਕੇ ਜਾ ਰਿਹਾ, ਬੋਹੜ ਤੱਕ ਪੱਟੇ ਜਾ ਰਹੇ ਨੇ, ਪਿੱਪਲ ਤੱਕ ਪੱਟੇ ਜਾ ਰਹੇ ਨੇ, ਤੇ ਉਹ ਬੱਚੇ ਪਾਣੀ ਨਾਲ ਲੜ ਕੇ ਬਾਹਰ ਆ ਸਕਦੇ ਸੀ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਕਹਿੰਦਾ ਕਿ ਖਬਰ ਝੂਠੀ ਹੋਣੀ ਚਾਹੀਦੀ ਹੈ, ਮੈਂ ਵੀ ਝੂਠਾ ਸਾਬਤ ਹੋਣਾ ਚਾਹੀਦਾ ਵਾਂ, ਇਹਨਾਂ ਦੇ ਬੱਚੇ ਜੀਂਦੇ ਹੋਣੇ ਚਾਹੀਦੇ ਨੇ, ਪਰ ਆਸ ਕੋਈ ਨਹੀਂ। ਤੁਸੀਂ ਦੇਖੋ ਨਾ ਇਹ ਸੋਗ ਮਨਾ ਰਹੇ ਨੇ, ਨਾ ਇਹ ਖੁਸ਼ ਹੋ ਪਾ ਰਹੇ ਨੇ ਵੀ ਸਾਡੇ ਬੱਚੇ ਆ ਗਏ ਨੇ ਜਾਂ ਆ ਜਾਣੇ ਨੇ। ਕਿਸ ਸਥਿਤੀ 'ਚੋਂ ਇਹ ਗੁਜ਼ਰ ਰਹੇ ਨੇ। 90-95 ਸਾਲ ਦਾ ਇਹਨਾਂ ਦਾ ਦਾਦਾ, ਉਹਨੂੰ ਦੱਸਿਆ ਹੀ ਨਹੀਂ ਜਾ ਰਿਹਾ ਅਜੇ ਵੀ ਬੱਚੇ ਲਾਪਤਾ ਨੇ। ਉਹਨਾਂ ਨੂੰ ਇਹ ਦੱਸਿਆ ਜਾ ਰਿਹਾ ਪਿੰਡ ਨੇ। ਇਸ ਸਥਿਤੀ 'ਚੋਂ ਗੁਜ਼ਰਦੇ ਨੇ ਤੇ SHO ਬਿਆਨ ਕੀ ਦਿੰਦਾ? ਇਹਨਾਂ ਕਰਜ਼ਾ ਲਿਆ ਹੋਣਾ। ਇੱਕ ਇਹਨਾਂ ਦਾ ਸਕੂਲ ਹੈ, ਇੱਕ ਇਹਨਾਂ ਦਾ ਛੋਟਾ ਮਾਲ ਹੈ, ਮਿੰਨੀ ਮਾਲ ਜਿਹਨੂੰ ਕਹਿ ਲੈਂਦੇ ਹੋ, ਇੱਕ ਇਹਨਾਂ ਦਾ ਹਸਪਤਾਲ ਹੈ, ਇੱਕ ਇਹਨਾਂ ਦੇ ਬਾਗ ਨੇ। ਯਾਰ ਇਹ ਕਰਜ਼ਾ ਲੈਣਗੇ? ਹਾਂ, ਬੈਂਕਾਂ ਤੋਂ ਕਰਜ਼ਾ ਸਾਰੀ ਦੁਨੀਆ ਲੈਂਦੀ ਹੈ, ਅਸੀਂ ਵੀ ਲਏ ਹੋਣਗੇ, ਤੁਸੀਂ ਵੀ ਲਏ ਹੋਣਗੇ। ਤੁਸੀਂ ਕੋਈ ਬੰਦੇ ਤੇ ਲਿਆਓ, ਜਦੋਂ ਕੋਈ ਇਹਨਾਂ ਕੋਲ ਬਲੈਂਕ ਚੈੱਕ ਦੇ ਕੇ ਕੋਈ 5-10% ਤੇ ਵਿਆਜੀ ਪੈਸੇ ਲਏ ਨੇ, ਕੋਈ ਉਹਨਾਂ ਦੇ ਨਾਂ ਤੇ ਨੋਟ ਬਣਾ ਜਾਣ ਤੇ ਉਹ ਤੇਰੀ ਨੂੰ ਰੋਂਦਾ ਗਿਆ SHO ਦੀ ਨੂੰ ਵੀ ਤੇਰੇ ਦੁੱਖੋਂ ਮੈਂ ਮਰਨ ਲੱਗਾ ਵਾਂ ਤੇ ਤੇਰੇ ਦੁੱਖੋਂ ਦੂਜੇ ਭਰਾ ਦੀ ਵੀ ਨਾਲ ਜਾਨ ਚਲ ਗਈ। ਤੇ ਬੇਫਜ਼ੂਲ ਜਿਹੜੇ ਕਿੰਨੀ ਕੁ ਸ਼ਹਿ ਹੈ, ਕਿੰਨੇ ਕੁ ਲੋਕ ਉਹਦੇ ਨਾਲ ਰਲੇ ਨੇ, ਕਿੰਨੇ ਕੁ ਮਤਲਬ ਪੋਲੀਟੀਸ਼ਨ ਉਹਦੇ ਨਾਲ ਰਲੇ ਨੇ, ਕੋਈ ਉਹਦਾ ਵਾਲ ਵੀ ਵਿੰਗਾ ਨਹੀਂ ਹੋ ਰਿਹਾ, ਕਿੰਨੇ ਕੁ ਪੁਲਿਸ ਵਾਲੇ ਉਹਦੇ ਨਾਲ ਰਲੇ ਨੇ। ਕੱਲ੍ਹ ਉਹਨੂੰ ਲਾਈਨ ਹਾਜ਼ਰ ਕੀਤਾ ਗਿਆ।
ਲਾਈਨ ਹਾਜ਼ਰ ਤਾਂ ਕੋਈ ਐਡਾ ਕੋਈ ਸਜ਼ਾ ਥੋੜ੍ਹਾ ਹੈ।
ਲਾਈਨ ਹਾਜ਼ਰ ਕੋਈ ਜੁਰਮ ਥੋੜ੍ਹੀ ਹੈ ਜੀ। ਵਿਹਲੇ ਬਹਿ ਕੇ ਤਨਖਾਹ ਵੀ ਲੈਣੀ ਹੈ, ਸੁੱਖ ਸਹੂਲਤਾਂ ਵੀ ਪੁਲਿਸ ਦੀਆਂ ਲੈਣੀਆਂ ਨੇ, ਸਟਾਫ ਵੀ ਪੂਰਾ, ਮਤਲਬ ਗਨਮੈਨ, ਗੱਡੀ, ਡਰਾਈਵਰ ਵੀ ਹੋਏਗਾ ਤੇ ਇਹ ਘਰ ਵੀ ਜਿਹੜਾ ਉਹ ਸਰਕਾਰੀ ਮਿਲਿਆ ਹੋਊਗਾ। ਇਹ ਕੋਈ ਸਜ਼ਾ ਹੈ? ਮਤਲਬ ਇਹ ਤਾਂ ਤੁਸੀਂ ਉਹਨੂੰ ਮਤਲਬ ਹਨੀਮੂਨ ਪੀਰੀਅਡ ਦੇ ਉੱਤੇ ਭੇਜ ਦਿਓ, 5-10 ਦਿਨ, 15 ਦਿਨ ਉਹਨੂੰ ਲਾਈਨ ਹਾਜ਼ਰ ਰੱਖੋਗੇ, ਫਿਰ ਉਹਨੂੰ ਕਿਤੇ ਲਾ ਦਿਓਗੇ। ਉਹਦੇ ਉੱਤੇ ਕ੍ਰਿਮੀਨਲ ਕੇਸ ਕਿਉਂ ਨਹੀਂ ਦਰਜ ਕੀਤਾ ਜਾ ਰਿਹਾ? ਦੂਜੀ ਚੀਜ਼ ਮੈਂ ਤੁਹਾਨੂੰ ਦੱਸ ਦਿਆਂ ਕਿ ਦੋ ਬੱਚੇ ਲਾਪਤਾ ਹੁੰਦੇ ਨੇ, ਔਰ ਉੱਥੇ ਕੋਈ ਰੈਸਕਿਊ ਟੀਮ ਹੀ ਨਹੀਂ ਭੇਜੀ ਜਾਂਦੀ।
ਇਹੀ ਗੱਲ ਪੁੱਛਣਾ ਚਾਹੁੰਦੇ ਸੀ ਕਿ ਜਿਹੜੇ ਪ੍ਰਸ਼ਾਸਨ ਹੈ, ਪ੍ਰਸ਼ਾਸਨ ਵੀ ਇਸ ਮਾਮਲੇ ਦੇ ਵਿੱਚੋਂ ਗੈਰ ਹਾਜ਼ਰ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ, ਕਿਸੇ ਵੀ ਤਰ੍ਹਾਂ ਦੀ ਕੋਈ ਸਾਰ ਨਹੀਂ ਲਈ ਗਈ, ਨਾ ਪਰਿਵਾਰ ਦੀ ਤੇ ਨਾ ਉਹਨਾਂ ਬੱਚਿਆਂ ਨੂੰ ਲੱਭਣ ਦੀ।
ਦੇਖੋ, ਮੈਂ ਇਹਨਾਂ ਨੂੰ ਸ਼ਾਇਦ ਨਹੀਂ ਪਤਾ, ਪਰ ਮੈਂ ਇੰਨੀ ਚੀਜ਼ ਸਮਝ ਗਿਆ ਸੀਗਾ ਕਿ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ। ਜੇ ਉਹ ਜੀਂਦੇ ਨੇ ਤੇ ਉਹਨਾਂ ਨੂੰ ਜੀਂਦੇ ਤੌਰ ਦੇ ਉੱਤੇ, ਜੇ ਉਹ ਮਤਲਬ ਜਾ ਚੁੱਕੇ ਨੇ ਤੇ ਉਹਨਾਂ ਦੀਆਂ ਬਾਡੀਜ਼ ਲੱਭਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਜਾ ਰਹੀ? ਮੈਂ ਡੀਸੀ ਤਰਨਤਾਰਨ ਤੇ dcjalandhar ਨੂੰ ਪੁੱਛਦਾ ਵੀ ਯਾਰ ਕਿੱਥੇ ਹੈ ਤੁਹਾਡਾ ਜ਼ਮੀਰ? ਤੁਸੀਂ ਕੋਈ ਕਾਗਜ਼ਾਂ 'ਚ ਦਿਖਾ ਦਿਓ, ਰੈਸਕਿਊ ਟੀਮ ਕਾਗਜ਼ਾਂ ਦੇ ਵਿੱਚ ਜਾਂਦੀ ਹੈ ਆਪਰੇਟ ਕਰਨ ਜਿੱਥੇ ਵੀ ਜਾਂਦੀ ਹੈ, ਕਿੱਥੇ ਤੁਸੀਂ ਟੀਮ ਭੇਜੀ ਹੈ? ਉਹ ਕਾਰਨ ਕੀ ਹੈ ਕਿ ਜਦੋਂ ਉੱਤੋਂ ਥੱਲੇ ਤੱਕ ਆਲਾ ਅਧਿਕਾਰੀ, ਵੱਡੇ ਅਫਸਰ ਤੇ ਵੱਡੇ ਪੋਲੀਟੀਸ਼ੀਅਨ ਰਲ ਜਾਣ, ਜੇ ਇਹਨਾਂ ਕਿਸੇ ਨੂੰ ਬਚਾਉਣਾ ਹੋਵੇ ਤੇ ਫਿਰ ਉੱਥੇ ਕੋਈ ਇਹੋ ਜਿਹੀਆਂ ਟੀਮਾਂ ਨਹੀਂ ਜਾਂਦੀਆਂ। ਉਹਦਾ ਕਾਰਨ ਕੀ ਹੈ ਕਿ ਜੇ ਇਹਨਾਂ ਦੀਆਂ ਡੈੱਡ ਬਾਡੀਜ਼ ਮਿਲਣਗੀਆਂ ਤੇ ਪੰਜਾਬ ਦੇ ਵਿੱਚ ਮਾਹੌਲ ਵੀ ਭੜਕੇਗਾ, ਕਾਰਵਾਈ ਵੀ ਹੋਏਗੀ। ਜੇ ਡੈੱਡ ਬਾਡੀ ਨਹੀਂ ਮਿਲਦੀਆਂ ਤੇ ਤੁਸੀਂ 7 ਸਾਲ ਕਿਸੇ ਨੂੰ ਡਿਕਲੇਅਰ ਹੀ ਨਹੀਂ ਕਰ ਸਕਦੇ ਕੋਈ ਮਰਿਆ। ਇਸ ਤਰੀਕੇ ਚੋਰ ਮੋਰੀਆਂ ਤੇ ਚੋਰ ਜਿਹੜੇ ਰਸਤੇ ਕੀਤੇ ਜਾ ਰਹੇ ਨੇ। ਫਿਰ ਵੀ ਜੇ ਉਹਦੇ SHO ਨੇ ਉਹਨੂੰ ਆਪਣਾ ਝਗੜਾ ਬਣਾ ਲਿਆ ਸੀ, ਜਿਹੜਾ ਉਹਦੇ ਉੱਤੇ ਕ੍ਰਿਮੀਨਲ ਕੇਸ 751 ਦਰਜ ਕੀਤਾ ਸੀ, ਉਹ ਬਰਾਬਰ SHO ਦੇ ਉੱਤੇ ਕਰੋ। ਕਮ ਸੇ ਕਮ ਜੇ ਤੁਸੀਂ ਉਹਦੇ ਉੱਤੇ ਪਰਚਾ ਨਹੀਂ ਦਰਜ ਕਰ ਸਕਦੇ ਸੁਸਾਈਡ ਕਰਨ ਦਾ, ਕਿਸੇ ਨੂੰ ਉਕਸਾਉਣ ਦਾ, ਤੇ ਕਮ ਸੇ ਕਮ ਉਹਦੀ ਕੋਈ ਲੌਗ ਬੁੱਕ ਦੇ ਵਿੱਚ, ਉਹਦੀ ACR ਦੇ ਵਿੱਚ ਇਹ ਲਿਖੋ ਕਿ ਇਹਨੂੰ ਕਿਸੇ ਵੀ ਮਤਲਬ ਪਬਲਿਕ ਡੀਲਿੰਗ ਵਾਲੀ ਪੋਸਟ ਦੇ ਉੱਤੇ ਨਹੀਂ ਲਾਇਆ ਜਾਊਗਾ, ਇਹਦੇ ਕੋਲ ਸਿਰਫ ਦਫ਼ਤਰੀ ਕੰਮ। ਜੇ ਇਹਦੀਆਂ ਹਰਕਤਾਂ ਇਹੋ ਜਿਹੀਆਂ ਨੇ, ਹੋਰ ਕਿੰਨਾ ਕੁ ਤੁਸੀਂ ਨੁਕਸਾਨ ਕਰੋਗੇ? ਮੈਨੂੰ ਨਹੀਂ ਪਤਾ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਕਿ ਨਹੀਂ, ਉਹ ਬੱਚੇ ਮਿਲਣੇ ਨੇ ਕਿ ਨਹੀਂ ਮਿਲਣੇ, ਜੀਂਦੇ ਜਾਂ ਮਤਲਬ ਉਹਨਾਂ ਦੀਆਂ ਡੈੱਡ ਬਾਡੀ। ਪਰ ਜਿੱਥੇ ਕਿਤੇ ਇਹੋ ਜਿਹੀਆਂ ਘਟਨਾਵਾਂ ਹੋਣ, ਉੱਥੋਂ ਮਿਸਾਲ ਤੇ ਪੈਦਾ ਕਰਨੀ ਚਾਹੀਦੀ ਹੈ ਨਾ, ਉੱਥੋਂ ਸਬਕ ਤੇ ਲੈਣਾ ਚਾਹੀਦਾ ਨਾ। ਤੁਸੀਂ ਉਹ ਤੋਂ ਸਬਕ ਹੀ ਲੈ ਲਓ ਕਿ ਇਹੋ ਜਿਹੇ ਗੰਦੇ ਬੰਦਿਆਂ ਨੂੰ ਚੱਲਦਾ ਕਰੋ ਤਾਂ ਜੋ ਇਹੋ ਜਿਹੀਆਂ ਵਾਰਦਾਤਾਂ ਦੁਬਾਰਾ ਨਾ ਹੋ ਸਕਣ, ਇਹੋ ਜਿਹੇ ਇੰਸੀਡੈਂਟ, ਇਹੋ ਜਿਹੇ ਐਕਸੀਡੈਂਟ ਦੁਬਾਰਾ ਨਾ ਹੋ ਸਕਣ। ਪਰ ਸੰਜੀਦਾ ਹੀ ਨਹੀਂ। ਮੈਂ ਤੇ ਅੱਜ ਤੁਹਾਡੇ ਮਾਈਕ ਰਾਹੀਂ ਜਾਂ ਤੁਹਾਡੇ ਮੰਚ ਰਾਹੀਂ ਸਰ ਭਗਵੰਤ ਸਿੰਘ ਮਾਨ ਨੂੰ ਵੀ ਕਹਿਣਾ ਚਾਹੁੰਦਾ, ਮੈਂ ਨਿੱਕੇ ਮੋਟੇ ਮੁੱਦਿਆਂ ਦੇ ਉੱਤੇ ਕਦੀ ਵੀ ਨੁਕਤਾਚੀਨੀ ਨਹੀਂ ਕੀਤੀ। ਉਹ ਪਰਿਵਾਰ 'ਚ ਵੀ ਹੋ ਜਾਂਦੇ ਨੇ, ਉਹ ਸਮਾਜ 'ਚ ਵੀ ਹੋ ਜਾਂਦੇ ਨੇ। ਹਾਂ, ਜਿੱਥੇ ਸੰਜੀਦਾ ਮੁੱਦੇ ਨੇ, ਮੈਂ ਕੋਈ ਆਪੋਜੀਸ਼ਨ ਨਹੀਂ ਹੈਗਾ ਕਿ ਸਰਕਾਰ ਨੂੰ ਸੁੱਟਣ ਦੀਆਂ ਸਾਜ਼ਿਸ਼ਾਂ ਕਰਦਾ ਰਵਾਂ ਤੇ ਹਰ ਮੁੱਦੇ ਦੇ ਉੱਤੇ ਬੋਲੀ ਜਾਵਾਂ। ਹਾਂ, ਜਿੱਥੇ ਕਿਤੇ ਮਤਲਬ ਇਹੋ ਜਿਹੇ ਸਮਾਜ ਦੇ ਵਿੱਚ ਘਟਨਾਵਾਂ ਜਿਹੜੀਆਂ ਹੋ ਜਾਂਦੀਆਂ, ਜਿਹਦੇ ਤੋਂ ਸਬਕ ਲਿਆ ਜਾ ਸਕਦਾ ਹੈ, ਜਿਹਦੇ ਉੱਤੋਂ ਅੱਗੋਂ ਸਮਾਜ ਨੂੰ ਸੇਧ ਮਿਲ ਸਕਦੀ ਹੈ, ਸੁਧਾਰ ਮਿਲ ਸਕਦਾ, ਉਹਦੇ ਉੱਤੇ ਕਾਰਵਾਈ ਜਿਹੜੀ ਉਹ ਫੌਰੀ ਜਿਹੜੀ ਯਕੀਨੀ ਬਣਾਉਣੀ ਚਾਹੀਦੀ। ਔਰ ਦੁੱਖ ਹੈ ਦੇਖੋ, ਨਾ ਇਸ ਇਲਾਕੇ ਦਾ MLA, ਇਸ ਇਲਾਕੇ ਦੇ ਵਿੱਚੋਂ ਹੀ ਮੰਤਰੀ ਨੇ ਇਸ ਜ਼ਿਲ੍ਹੇ ਦੇ, ਜਿਹੜੇ ਖੁਦ ਇੱਕ ਪੁਲਿਸ ਅਫਸਰ ਰਹੇ ਨੇ, ਉਹਨਾਂ ਨੇ ਕੋਈ ਵੀ ਯਾਰ ਇਹਨਾਂ ਕੋਲ ਆ ਨਹੀਂ ਰਿਹਾ। ਫਿਰ ਕਿਤੇ ਨਾ ਕਿਤੇ ਤੇ ਕਾਣੇ ਨੇ ਨਾ, ਅੰਦਰੋਂ ਕੋਈ ਡਰ ਸਤਾਉਂਦਾ ਵੀ ਅਸੀਂ ਕਿਤੇ ਜ਼ਿੰਮੇਵਾਰ ਹਾਂ, ਸਾਡੇ ਕੋਲ ਤੇ ਲੋਕ ਗਲ ਨਾ ਪੈ ਜਾਣ। ਨਾ ਹੀ ਕੋਈ ਪੁਲਿਸ ਅਧਿਕਾਰੀ ਇਹਨਾਂ ਕੋਲ ਜਿਹੜਾ ਵੱਡਾ ਉਹ ਆ ਰਿਹਾ ਇਹਨਾਂ ਦੇ ਬਿਆਨ ਲੈ ਸਕੇ। ਫਿਰ ਉੱਤੋਂ ਥੱਲੇ ਤੱਕ ਸਾਰੇ ਇੱਕੋ ਜਿਹੇ ਨੇ ਨਾ, ਫਿਰ ਸਾਰੇ ਹੀ ਰਲੇ ਨੇ, ਕਿਉਂ ਨਹੀਂ ਇਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਕਿ ਦੋ ਬੱਚੇ ਇਹਨਾਂ ਦੇ ਗਾਇਬ ਨੇ, ਤੁਸੀਂ ਆਪਣੇ ਬਿਆਨ ਲਿਖਾਓ? ਅਖੀਰ ਦੇ ਵਿੱਚ ਇਹਨਾਂ ਨੇ ਹਾਰ ਕੇ ਗਵਰਨਰ ਨੂੰ ਕੰਪਲੇਂਟ ਕੀਤੀ ਹੈ। ਔਰ ਮੈਂ ਗਵਰਨਰ ਸਾਹਿਬ ਸਾਡੇ ਪੰਜਾਬ ਦੇ ਮਤਲਬ ਮਾਣਯੋਗ ਪੋਸਟ ਦੇ ਉੱਤੇ ਨੇ, ਮਾਣਮੱਤੀ ਪੋਸਟ ਦੇ ਉੱਤੇ ਨੇ, ਸ਼੍ਰੀ ਬਨਵਾਰੀ ਲਾਲ ਪੁਰੋਹਿਤ ਜੀ, ਤੁਸੀਂ ਰੋਜ਼ ਉਹਨਾਂ ਨੂੰ ਦੇਖੋ ਕਿ ਸਰਕਾਰ ਨਾਲ ਕਿਵੇਂ ਉਹਨਾਂ ਦਾ ਕਲੈਸ਼ ਜਿਹੜਾ ਉਹ ਚੱਲਦਾ ਰਹਿੰਦਾ। ਦੋਵਾਂ ਦੀ ਈਗੋ ਸੈਟੀਸਫਾਈ ਨਹੀਂ ਹੁੰਦੀ, ਉਹ ਉਹਨਾਂ ਨੂੰ ਜਵਾਬ ਨਹੀਂ ਦਿੰਦੇ, ਉਹ ਉਹਨਾਂ ਨੂੰ ਜਵਾਬ ਨਹੀਂ ਦਿੰਦੇ। ਉਹਦੇ ਸਾਨੂੰ ਪਬਲਿਕ ਨੂੰ ਕੀ ਫਾਇਦਾ ਹੋ ਰਿਹਾ? ਮਤਲਬ ਕਦੀ ਗਵਰਨਰ ਸਾਹਿਬ ਬਾਰਡਰ ਤੇ ਚੱਲ ਜਾਂਦੇ ਨੇ, ਨਸ਼ਾ ਬਹੁਤ ਹੈ, ਪਰ ਉਹਦੇ ਲਈ ਆਪਾਂ ਸੁਧਾਰ ਕੀ ਕਰ ਰਹੇ ਹਾਂ? ਜੇ ਤੁਸੀਂ ਬੀਜੇਪੀ ਵੱਲੋਂ ਗਵਰਨਰ ਲੱਗੇ ਹੋ ਤੇ ਪੰਜਾਬ 'ਚ ਰੁਜ਼ਗਾਰ ਕਿੱਥੇ ਆ ਰਿਹਾ? ਪੰਜਾਬ ਨੂੰ ਮਿਲ ਕੀ ਰਿਹਾ ਕਿ ਜਿਹਦੇ ਨਾਲ ਬੱਚੇ ਨਸ਼ਾ ਛੱਡ ਦੇਣ? ਇਹਨਾਂ ਨੇ ਗਵਰਨਰ ਨੂੰ ਕੰਪਲੇਨ ਕੀਤੀ ਔਰ ਮੈਂ ਗਵਰਨਰ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਇੱਕ ਟੀਮ ਆਪਣੀ ਜਿਹੜੀ ਆਫਿਸ ਤੋਂ ਜਾਂ ਮਤਲਬ ਇੱਕ ਸਿੱਟ ਬਣਾ ਕੇ ਭੇਜ ਦੇਣੀ ਚਾਹੀਦੀ, ਜਿਹੜੇ ਇਹਨਾਂ ਦੇ ਬਿਆਨ ਕਲਮਬੰਦ ਕਰੇ, ਜਿਹਦਾ ਤੁਸੀਂ ਸੰਗਿਆਨ ਲੈਣਾ ਚਾਹੀਦਾ, ਤੁਹਾਡੀ ਦੇਖ ਰੇਖ ਦੇ ਵਿੱਚ ਇਹਦੀ ਜਿਹੜੀ ਜਾਂਚ ਹੋਵੇ। ਪਰ ਜਿੱਥੇ ਕਿਤੇ ਪੁਲਿਸ ਅਫਸਰ ਆ ਜਾਂਦੇ ਆ, ਜਿੱਥੇ ਸਰਕਾਰ ਦੇ ਆਪਣੇ ਬੰਦੇ ਆ ਜਾਂਦੇ ਆ, ਮੈਂ ਤੇ ਅੱਜ ਤੱਕ ਲੋਕਾਂ ਨੂੰ ਇਨਸਾਫ ਮਿਲਦਾ ਨਹੀਂ ਵੇਖਿਆ ਜੀ। ਬਹੁਤ ਬਹੁਤ ਵੱਡੇ ਮੁੱਦੇ ਹੋ ਗਏ, ਚਾਹੇ ਦੁਸਹਿਰਾ ਕਾਂਡ 'ਚ 100 ਬੰਦਾ ਮਰਿਆ ਸੀਗਾ, ਪ੍ਰਸ਼ਾਸਨਿਕ ਅਧਿਕਾਰੀ ਜ਼ਿੰਮੇਵਾਰ ਸੀਗੇ, ਮੌਜੂਦਾ ਜਿਹੜੇ ਪੋਲੀਟੀਸ਼ਨ ਜ਼ਿੰਮੇਵਾਰ ਸੀ। ਅੱਜ ਤੱਕ ਕੀ ਬਣਿਆ ਉਸ ਸਿੱਟ ਬਣਾਈ ਦਾ? ਸਿੱਟ ਬਣਾਈ ਜਾਂਦੀ ਹੈ, ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਨਾ ਕਿ ਸਿੱਟ ਤੇ ਸਿਰਫ ਮਤਲਬ ਮਿੱਟੀ ਪਾਉਣ ਨੂੰ ਬਣਾਈ ਜਾਂਦੀ ਹੈ, ਤੇ ਤੁਸੀਂ ਵੀ ਕਮ ਸੇ ਕਮ ਉਹ ਕੰਮ ਨਾ ਕਰੋ। ਬਟਾਲਾ ਦੇ ਵਿੱਚ ਬਲਾਸਟ ਹੁੰਦਾ, 26 ਬੰਦੇ ਮਰ ਜਾਂਦੇ ਨੇ, ਅੱਜ ਤੱਕ ਮੈਨੂੰ ਦੱਸ ਦਿਓ ਸਿੱਟ ਨੇ ਕਿਸੇ ਤੇ ਕਾਰਵਾਈ ਕੀਤੀ ਹੋਵੇ। 150 ਬੰਦਾ ਸ਼ਰਾਬ ਪੀ ਕੇ ਮਰ ਗਿਆ ਸੀਗਾ, ਸਿੱਟ ਬਣਾਈ ਗਈ ਕੈਪਟਨ ਅਮਰਿੰਦਰ ਸਿੰਘ ਵੱਲੋਂ, ਮੈਨੂੰ ਦੱਸ ਦਿਓ ਸਿੱਟ ਦੇ ਵਿੱਚ ਕੀ ਕੀਤਾ ਗਿਆ। ਸਿੱਟ ਸਿਰਫ ਉੱਤੇ ਮਿੱਟੀ ਪਾਉਣ ਨੂੰ ਕੀਤੀ ਜਾਂਦੀ। ਸੋ ਇਹੋ ਜਿਹੇ ਰਵੱਈਆ ਤੁਸੀਂ ਵੀ ਇਖਤਿਆਰ ਨਾ ਕਰੋ, ਇਹਦੇ ਉੱਤੇ ਇੱਕ ਕਮੇਟੀ ਬਣਾ ਕੇ ਇਹਦੀ ਜਾਂਚ ਕਰੋ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਔਰ ਇਹੋ ਜਿਹੇ ਅਫਸਰ ਜਿਹੜੇ ਦਾਗੀ ਅਫਸਰ ਨੇ, ਜਿਨ੍ਹਾਂ ਦੇ ਉੱਤੇ ਹਮੇਸ਼ਾ ਹੀ ਸ਼ੰਕਾ ਜਿਹੜੀ ਖੜੀ ਰਹਿੰਦੀ ਹੈ, ਉਹਨਾਂ ਨੂੰ ਝੱਲਦੇ ਕਰਨਾ ਚਾਹੀਦਾ।
ਜੀ, ਔਰ ਜੇਕਰ ਦੇਖਿਆ ਜਾਵੇ 10 ਦਿਨ ਹੋ ਗਏ ਨੇ, ਕਿਸੇ ਨੇ ਕੋਈ ਬਾਂਹ ਨਹੀਂ ਫੜੀ, ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ, ਨਾ ਕੋਈ ਸਰਕਾਰ ਦਾ ਨੁਮਾਇੰਦਾ ਤੇ ਨਾ ਕੋਈ ਪੁਲਿਸ ਦਾ ਕੋਈ ਆਲਾ ਅਧਿਕਾਰੀ ਇਹਨਾਂ ਦੇ ਕੋਲ ਇਹਨਾਂ ਦਾ ਹਾਲ ਜਾਣਨ ਆਇਆ। ਫਿਰ ਤੁਹਾਨੂੰ ਕੀ ਲੱਗਦਾ, ਚਾਹੇ ਕਮੇਟੀਆਂ ਵੀ ਬਣ ਜਾਣ, ਚਾਹੇ ਸਿੱਟਾਂ ਵੀ ਬਿਠਾ ਲਈਆਂ ਜਾਣ, ਲੱਗਦਾ ਹੈ ਕਿ ਇਹਨਾਂ ਦੇ ਦੋ ਪੁੱਤ ਜਿਹੜੇ ਚਲੇ ਗਏ ਨੇ ਔਰ ਉਹ ਅਜਾਈਂ ਅਜਾਈਂ ਉਹਨਾਂ ਦੀ ਜਾਨ ਦੇ ਉੱਪਰ, ਇਸ ਵੇਲੇ ਅਸੀਂ ਉਹ ਲਫ਼ਜ਼ ਵਰਤਣਾ ਨਹੀਂ ਚਾਹੁੰਦੇ ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਮਾਹੌਲ ਉਹੋ ਜਿਹਾ, ਕੀ ਲੱਗਦਾ ਕਿ ਇਹਨਾਂ ਦਾ ਘਾਟਾ ਪੂਰਾ ਹੋ ਜੂ, ਇਹਨਾਂ ਨੂੰ ਇਨਸਾਫ ਮਿਲ ਜੂ?
ਦੇਖੋ, ਮੈਂ ਇੱਕ ਚੀਜ਼ ਤੁਹਾਨੂੰ ਪਹਿਲਾਂ ਹੀ ਕਹੀ ਕਿ ਕਿਤੇ ਵੀ ਜਦੋਂ ਪ੍ਰਸ਼ਾਸਨ ਦੇ ਖਿਲਾਫ ਮਸਲਾ ਆ ਜਾਂਦਾ, ਕਿਸੇ ਨੂੰ ਵੀ ਇਨਸਾਫ ਨਹੀਂ ਮਿਲਦਾ। ਹਾਂ, ਪਰ ਉਹਦੇ ਤੋਂ ਸਿੱਖਿਆ ਹੀ ਲੈ ਲਓ ਨਾ ਯਾਰ, ਉਹਦੇ ਉੱਤੇ ਤੁਸੀਂ ਮਤਲਬ ਕੋਈ ਮਿਸਾਲ ਹੀ ਪੈਦਾ ਕਰ ਦਿਓ ਨਾ ਕਿ ਯਾਰ ਇਸ ਤਰੀਕੇ ਥਾਣਿਆਂ 'ਚ ਰੱਖਿਆ ਨਹੀਂ ਜਾਊਗਾ। ਮੈਂ ਤੁਹਾਨੂੰ ਪੁਰਾਣੀ ਗੱਲ ਮਤਲਬ ਇੱਕ ਦੱਸਦਾ, ਉਹ ਪਹਿਲਾਂ ਪਹਿਲਾਂ ਜਦੋਂ ਸਰਕਾਰ ਆਈ, ਜਿਵੇਂ ਇੱਥੇ ਵਿਜੇ ਇੰਦਰ ਸਿੰਗਲੇ ਤੇ ਵੀ ਬੜਾ ਐਕਸ਼ਨ ਹੋਇਆ, ਸਾਰਾ ਕੁਝ ਕੀਤਾ ਗਿਆ। ਉਦੋਂ ਸੀਐਮ ਸਾਹਿਬ ਨੇ ਇੱਕ ਮੀਟਿੰਗ ਕੀਤੀ ਜਿਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਜਿਹੜੇ ਇਲਾਕੇ 'ਚ ਨਸ਼ਾ ਵਿਕੂਗਾ ਉੱਥੇ ਐਸਐਸਪੀ ਜ਼ਿੰਮੇਵਾਰ ਹੋਊਗਾ। ਕਿੰਨੇ ਕੁ ਐਸਐਸਪੀ ਫਾਹੇ ਲਾਏ ਤੇ ਕਿੰਨੇ ਕੁ, ਮਤਲਬ ਇਹ ਗੱਲਾਂ ਦਿਖਾਉਣ ਨੂੰ ਹੋਰ ਤੇ ਮਤਲਬ ਕਾਗਜ਼ਾਂ 'ਚ ਹੋਰ ਹੁੰਦੀ ਆ। ਜਦੋਂ ਸਰ ਪ੍ਰਕਾਸ਼ ਸਿੰਘ ਬਾਦਲ 2007 'ਚ ਬਣਦੇ ਨੇ ਨਾ ਮੁੱਖ ਮੰਤਰੀ, ਇੱਕ ਆਰਡਰ ਪਾਸ ਕੀਤਾ ਗਿਆ ਸੀਗਾ ਕਿ ਥਾਣੇ ਦੇ ਵਿੱਚ ਬਹੁਤ ਸੰਗੀਨ ਜੁਰਮ ਜਿਹੜਾ ਕੋਈ ਦੇਸ਼ ਵਿਰੋਧੀ ਹੋਊਗਾ, ਉਹਦੇ ਤੋਂ ਬਿਨਾਂ ਕਿਸੇ ਔਰਤ ਨੂੰ ਰਾਤ ਨਹੀਂ ਰੱਖਿਆ ਜਾਊਗਾ। ਤੇ ਸਾਡੇ ਇਲਾਕੇ ਦੇ ਵਿੱਚ ਇੱਕ ਉਦੋਂ ਥਾਣਾ ਸਿਵਲ ਲਾਈਨ ਸੀਗਾ, SHO ਨੇ ਇੱਕ ਔਰਤ ਨੂੰ ਬੰਦ ਕੀਤਾ ਔਰ ਅਗਲੇ ਦਿਨ SHO ਜਿਹੜਾ ਉਹ ਸਸਪੈਂਡ ਕਰ ਦਿੱਤਾ ਗਿਆ ਸੀਗਾ। ਉਹ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ। ਉਸ ਤੋਂ ਬਾਅਦ ਔਰਤਾਂ ਤੇ ਅੱਤਿਆਚਾਰ ਹੁੰਦਾ ਵੀ ਵੇਖਿਆ। ਮਤਲਬ ਇਹ ਸਟਾਰਟਿੰਗ 'ਚ ਆਪਣੀ ਇਮੇਜ ਵਿਖਾਉਣ ਲਈ ਠੀਕ ਕਰ ਲਈਏ, ਗੱਲਾਂ ਅਖਬਾਰਾਂ ਦੇ ਵਿੱਚ, ਇਸ਼ਤਿਹਾਰਾਂ ਦੇ ਵਿੱਚ ਹੋਰ ਨੇ, ਪਰ ਜਦੋਂ ਉਹਦੇ ਉੱਤੇ ਅਮਲ ਕਰਨਾ, ਹਮੇਸ਼ਾ ਹੀ ਮਹਿਕਮਾ ਆਪਣੇ ਡਿਪਾਰਟਮੈਂਟ ਨੂੰ ਬਚਾਉਂਦਾ। ਔਰ ਮੈਂ ਤੁਹਾਡੇ ਰਾਹੀਂ ਇੱਕ ਅਪੀਲ ਕਰਦਾ ਕਿ ਵੱਖ-ਵੱਖ ਵਿਚਾਰਕ ਪਾਰਟੀਆਂ ਨਾਲ ਵਿਚਾਰਕ ਮਤਭੇਦ ਹੋਣਗੇ, ਬੜੇ ਮੈਨੂੰ ਮਾੜਾ ਚੰਗਾ ਬੋਲਦੇ ਹੋਣਗੇ, ਬੜਿਆਂ ਨੂੰ ਮੈਂ ਬੋਲਦਾ ਹੋਊਂਗਾ, ਪਰ ਇਹੋ ਜਿਹੇ ਜਦੋਂ ਸੰਜੀਦਾ ਮੁੱਦੇ ਨੇ, ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਆਪਣੀ ਫੇਸਬੁੱਕ ਦੇ ਉੱਤੇ ਪੋਸਟ ਪਾਈ ਸੀ। ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਦਾ ਕਿ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਇਕੱਲਾ ਫੇਸਬੁੱਕ ਦੇ ਨਾਲ ਨਹੀਂ, ਤੁਸੀਂ ਜਦੋਂ ਇੱਥੇ ਆਓਗੇ ਬਹੁਤ ਸਾਰਾ ਮੀਡੀਆ ਵੀ ਆਊਗਾ, ਬਹੁਤ ਸਾਰੀ ਇਸ ਪਰਿਵਾਰ ਦੀ ਆਵਾਜ਼ ਵੀ ਬੁਲੰਦ ਹੋਊਗੀ। ਤੁਸੀਂ ਇੱਥੇ ਆਪ ਵਿਜ਼ਿਟ ਕਰੋ, ਉਹਦੇ ਵਿੱਚ ਤੁਹਾਡੇ ਪਾਰਟੀ ਨੇਤਾ ਵੀ ਆਉਣਗੇ, ਜਲੰਧਰ ਵਾਲਿਆਂ ਦੀ ਕੋਈ ਡਿਊਟੀ ਲਾਓ। ਆਪਾਂ ਵੈਸੇ ਤਾਂ ਧਰਨੇ ਲਾਉਂਦੇ ਹਾਂ ਲੋਕਾਂ ਦੇ ਵਿੱਚ ਮਤਲਬ ਸੱਚੇ ਹੋਣ ਲਈ ਵੀ, ਲੋਕਾਂ ਦੀ ਹਮਦਰਦੀ ਲੈਣ ਲਈ, ਪਰ ਇਹੋ ਜਿਹੇ ਸੰਜੀਦਾ ਮੁੱਦਿਆਂ ਦੇ ਉੱਤੇ ਵੀ ਆਪਣੀ ਪਾਰਟੀ, ਤੁਹਾਡੇ ਕੋਲ ਕੇਡਰ ਹੈ, ਮੈਂ ਤਾਂ ਇਕੱਲਾ ਬੰਦਾ ਤੁਰਿਆ ਫਿਰਦਾ ਨਾ, ਮੇਰੇ ਨਾਲ ਤਾਂ 5-10 ਬੰਦਿਆਂ ਦੀ ਟੀਮ ਹੋਊਗੀ, ਤੁਹਾਡੇ ਕੋਲ ਇੱਕ ਕਾਡਰ ਹੈ, ਤੁਹਾਡੀ ਟੀਮ ਹੈ ਥੱਲੇ, ਤੁਹਾਨੂੰ ਆਪਣੇ ਜ਼ਿਲ੍ਹਾ ਪ੍ਰਧਾਨਾਂ ਦੀ ਜਿਨ੍ਹਾਂ ਇਲੈਕਸ਼ਨਾਂ ਲੜੀਆਂ ਨੇ ਉਹਨਾਂ ਦੀ ਡਿਊਟੀ ਲਾਉਣੀ ਚਾਹੀਦੀ ਹੈ। ਕਾਂਗਰਸ ਪਾਰਟੀ 13-14 ਸੀਟਾਂ ਦੇ ਨਾਲ ਆਪ ਮਤਲਬ ਮੁੱਖ ਵਿਰੋਧੀ ਪਾਰਟੀ ਹੈ, ਉਹਦੇ ਪੋਲੀਟੀਸ਼ੀਅਨ ਜਿੰਨੇ ਵੀ ਨੇ ਉਹਨਾਂ ਨੂੰ ਜਲੰਧਰ ਦੇ ਹੀ ਲਾ ਦਿਓ ਤੁਸੀਂ, ਉਹਨਾਂ ਨੂੰ ਆਉਣਾ ਚਾਹੀਦਾ, ਰਾਜਾ ਵੜਿੰਗ ਨੂੰ ਵੀ ਆਉਣਾ ਚਾਹੀਦਾ ਕਿ ਦੋ ਬੱਚਿਆਂ ਦੀ ਜਾਨ ਦੀ ਕੀਮਤ ਹੀ ਕੋਈ ਨਹੀਂ। ਤੁਸੀਂ ਬਾਹਰ ਚਲੇ ਜਾਓ ਕਿਤੇ, ਮਤਲਬ ਕੁੱਤਾ ਵੀ ਸੜਕ ਦੇ ਉੱਤੇ ਐਕਸੀਡੈਂਟ ਹੋ ਜਾਂਦਾ ਤੇ ਸਾਰਾ ਪ੍ਰਸ਼ਾਸਨ ਤਤਪਰ ਹੋ ਜਾਂਦਾ ਵੀ ਉਹਨੂੰ ਬਚਾਉਣਾ ਕਿਸ ਤਰ੍ਹਾਂ ਹੈ। ਇੱਥੇ ਦੋ ਬੱਚੇ ਇਸ ਘਰ ਦੇ ਲੱਭ ਨਹੀਂ ਰਹੇ ਤੇ ਕੋਈ ਆ ਹੀ ਨਹੀਂ ਰਿਹਾ। ਬੀਜੇਪੀ ਦੇ ਨੇਤਾ ਮਤਲਬ ਮੈਂ ਹਰ ਜਗ੍ਹਾ ਦੇ ਉੱਤੇ ਕਹਿੰਦਾ ਕਿ ਬਹੁਤ ਸਾਰਾ ਆਪਣੀ ਪਾਰਟੀ ਨੂੰ ਸਰਵਾਈਵ ਕਰਨ ਲਈ, ਪੈਰ ਪਸਾਰਨ ਲਈ ਬਹੁਤ ਜ਼ਿਆਦਾ ਕੰਮ ਜਿਹੜਾ ਕਰ ਰਹੇ ਨੇ, ਭੀੜ ਇਕੱਠੀ ਕਰਨ ਲਈ, ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ। ਪੰਜਾਬ ਦੇ ਮੁੱਦਿਆਂ ਦੇ ਉੱਤੇ ਵੀ ਗੱਲ ਕਰੋ ਨਾ ਕਿ ਪੰਜਾਬ 'ਚ ਵਧੀਕੀਆਂ ਕਿਵੇਂ ਹੋ ਰਹੀਆਂ, ਪੰਜਾਬ 'ਚ ਨਸ਼ਿਆਂ ਨਾਲ ਬੱਚੇ ਕਿਵੇਂ ਮਰ ਰਹੇ ਨੇ, ਪੰਜਾਬ 'ਚ ਕਾਰੋਬਾਰ ਨਹੀਂ ਹੈਗਾ, ਪੰਜਾਬ 'ਚ ਇਸ ਤਰੀਕੇ ਲੋਕ ਪੀੜਤ ਕਿਵੇਂ ਨੇ ਪੁਲਿਸ ਤੋਂ। ਤੁਸੀਂ ਪਹਿਲਾਂ ਦੇਖੋ ਜਦੋਂ ਪਿਛਲੀਆਂ ਸਰਕਾਰਾਂ ਰਹੀਆਂ ਨੇ 20 ਸਾਲ, MLA ਆਪਣਾ ਹੀ SHO ਲਾਉਂਦਾ ਸੀਗਾ, ਆਪਣਾ ਹੀ DSP, ਜਿਵੇਂ ਇਲਾਕੇ ਨਹੀਂ ਵੰਡੇ ਹੁੰਦੇ ਸਾਰੇ ਵੀ ਇਹ ਮੇਰੀ ਰਿਆਸਤ ਤੋਂ ਬਿਨਾਂ ਹਲਕਾ ਇੰਚਾਰਜ, ਇਹਦੇ ਵਿੱਚ ਨਾ ਕਿਸੇ ਦਾ ਪਰਚਾ ਮੇਰੇ ਪੁੱਛੇ ਬਗੈਰ ਦਿੱਤਾ ਜਾਣਾ, ਨਾ ਕਿਸੇ ਨੂੰ ਛੱਡਿਆ ਜਾਣਾ। ਉਹਦੇ ਵਿੱਚ ਪੁਲਿਸ ਦੇ ਉੱਤੇ ਬਹੁਤ ਜ਼ਿਆਦਾ ਕੰਟਰੋਲ ਸੀ ਔਰ ਬਹੁਤ ਸਾਰੇ ਪੁਲਿਸ ਅਫਸਰ ਸਾਡੇ ਕੋਲ ਰੋਂਦੇ ਸੀਗੇ ਕਿ ਯਾਰ ਭਾਜੀ ਦਬਾਅ ਬੜਾ, ਕਈ ਵਾਰੀ ਗਲਤ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਹੁਣ ਇਸ ਸਰਕਾਰ ਨੇ ਪੁਲਿਸ ਨੂੰ ਖੁੱਲ੍ਹ ਹੀ ਬੜੀ ਦੇ ਦਿੱਤੀ ਕਿ ਨਾ ਤੁਹਾਨੂੰ ਕੋਈ MLA ਪੁੱਛ ਸਕਦਾ, ਨਾ ਤੁਹਾਨੂੰ ਕੋਈ ਮੰਤਰੀ ਪੁੱਛ ਸਕਦਾ, ਨਾ ਤੁਹਾਨੂੰ ਕੋਈ ਮਤਲਬ ਪੁੱਛ ਸਕਦਾ, ਤੁਸੀਂ ਸਿੱਧੇ CM ਨੂੰ ਤੇ ਆਪਦੇ DGP ਨੂੰ ਮਤਲਬ। ਤੇ ਜੇ ਤੁਹਾਨੂੰ ਸਰਕਾਰ ਨੇ ਖੁੱਲ੍ਹ ਦੇ ਦਿੱਤੀ ਹੈ ਤੇ ਤੁਹਾਨੂੰ ਆਪਣੇ ਜ਼ਮੀਰ ਨਾਲ ਕੰਮ ਲੈਣਾ ਚਾਹੀਦਾ ਯਾਰ। ਪਿਛਲੇ 20 ਸਾਲਾਂ 'ਚ ਤੁਹਾਡਾ ਅਕਸ ਇੰਨਾ ਜ਼ਿਆਦਾ ਮਾੜਾ ਹੋਇਆ ਕਿ ਸਭ ਤੋਂ ਵੱਧ ਕਰਪਸ਼ਨ ਪੰਜਾਬ 'ਚ ਹੈ, ਸਭ ਤੋਂ ਵੱਧ ਧੱਕੇ ਪੰਜਾਬ 'ਚ ਨੇ, ਸਭ ਤੋਂ ਵੱਧ ਮਤਲਬ ਇਲੀਗਲ ਪਰਚੇ ਪੰਜਾਬ ਦੇ ਵਿੱਚ ਨੇ, ਤੇ ਤੁਸੀਂ ਆਪਣੀ ਅਕਸ ਯਾਰ ਇਹਨੂੰ ਸਾਫ਼ ਕਰ ਲਓ ਕਮ ਸੇ ਕਮ। ਇਸ ਦਰਗਾਹ 'ਤੇ ਨਹੀਂ, ਉਤਲੀ ਦਰਗਾਹ 'ਤੇ ਨਿਆਂ ਤੁਹਾਨੂੰ ਮਤਲਬ ਰੱਬ ਤੇ ਕੋਈ ਚੰਗੀ ਨਿਗਾਹ ਨਾਲ ਵੇਖੇ ਨਾ ਕਿ ਤੁਸੀਂ ਚੰਗੇ ਕੰਮ ਕਰ ਰਹੇ ਹੋ। ਆਪਾਂ ਵੀ ਉਸ ਆੜ ਦੇ ਵਿੱਚ, ਉਸ ਖੁੱਲ੍ਹ ਦੇ ਵਿੱਚ ਲੋਕਾਂ ਨੂੰ ਪ੍ਰਤਾੜਿਤ ਮਤਲਬ ਇਸ ਤਰੀਕੇ ਹਰਾਸਮੈਂਟ, ਇਸ ਤਰੀਕੇ ਤਸੀਹੇ ਦਿੱਤੇ ਜਾ ਰਹੇ ਨੇ ਕਿ ਲੋਕ ਮਰਨ ਤੱਕ ਲਈ ਕਿਸੇ ਨੂੰ ਦੇਖੋ ਸੁਸਾਈਡ ਕਰਨਾ। ਮੈਂ ਨਾ ਬਹੁਤ ਜਗ੍ਹਾ ਦੇ ਉੱਤੇ ਸੁਣਦਾ ਆਪਸੀ ਵਿਚਾਰ ਹੁੰਦੇ ਨੇ, ਮੈਂ ਜਿੱਥੇ ਕੋਈ ਸੁਸਾਈਡ ਕਰਦਾ ਬਹੁਤ ਸਾਰੀ ਦੁਨੀਆ ਦੇ ਮੈਂ ਬਿਆਨ ਸੁਣਦਾ ਕਿ ਇਹ ਡਰਪੋਕ ਸੀਗਾ, ਇਹ ਮਤਲਬ ਫੇਸ ਨਹੀਂ ਸੀ ਕਰ ਸਕਦਾ। ਮੈਂ ਤਾਂ ਇੱਕ ਚੀਜ਼ ਮੰਨਦਾ ਕਿ ਜਿਹੜਾ ਬੰਦਾ ਸੁਸਾਈਡ ਕਰਦਾ ਉਹ ਬਹੁਤ ਦਲੇਰ ਹੁੰਦਾ ਯਾਰ। ਮੌਤ ਨੂੰ ਤਾਂ ਦੁਨੀਆ ਮਤਲਬ ਕੋਹਾਂ ਛੱਡ ਜਾਂਦੀ ਵੀ ਸਾਹਮਣੇ ਮਤਲਬ ਕਿਤੇ ਮੌਤ ਖਲੋਤੀ ਹੋਵੇ ਤੇ ਕਿੰਨਾ ਕੁ ਮਨ ਨੂੰ ਉਹ ਮਜਬੂਰ ਕਰਦਾ, ਕਿੰਨਾ ਕੁ ਮਨ ਦੇ ਵਿੱਚ ਉਹ ਬੰਦਾ ਦਲੇਰੀ ਭਰਦਾ ਹੋਊਗਾ। ਮੈਂ ਤਾਂ ਨਹੀਂ ਕਰ ਸਕਦਾ।
ਤੁਸੀਂ ਤਾਂ ਨਹੀਂ ਕਰ ਸਕਦੇ। ਮਤਲਬ ਤੁਸੀਂ ਇਸ ਤਰੀਕੇ ਕਿੰਨਾ ਕੁ ਮਜਬੂਰ ਹੋਏ ਵੀ ਇੰਨਾ ਉਹਨਾਂ ਨੂੰ ਦਲੇਰੀ ਭਰਾ ਜਾਂ ਮਤਲਬ ਇਹੋ ਜਿਹਾ ਕਦਮ ਜਿਹੜਾ ਚੁੱਕਣਾ ਪਿਆ। ਸਰਕਾਰ ਨੂੰ ਇਹਦੇ ਉੱਤੇ ਐਕਸ਼ਨ ਲੈਣਾ ਚਾਹੀਦਾ, ਫੜ ਕੇ ਉਸ SHO ਨੂੰ ਅੰਦਰ ਕਰਨਾ ਚਾਹੀਦਾ, ਉਹਦੀਆਂ ਜਿਹੜੀਆਂ ਫੈਸਿਲਿਟੀਜ਼ ਨੇ, ਉਹਦੇ ਜਿਹੜੇ ਕੰਮ ਨੇ, ਉਹਨੂੰ ਤੁਰੰਤ ਜਿਹੜਾ ਬਰਖਾਸਤ ਕਰਨਾ ਚਾਹੀਦਾ ਮਹਿਕਮੇ ਦੇ ਵਿੱਚੋਂ।
ਜੀ, ਤੁਰੰਤ ਉਸ SHO ਨੂੰ ਬਰਖਾਸਤ ਕਰਨਾ ਚਾਹੀਦਾ ਤਾਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੁੰਦੀ ਹੋਈ ਜਾਂਚ ਨੂੰ ਕਿਸੇ ਵੀ ਤਰੀਕੇ ਦੇ ਨਾਲ ਪ੍ਰਭਾਵਿਤ ਨਾ ਕਰ ਸਕੇ। ਔਰ ਇਹ ਸਨ ਸਾਡੇ ਨਾਲ ਮਨਦੀਪ ਸਿੰਘ ਮੰਨਾ। ਦੇਖਦੇ ਰਹੋ live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.